ਤੇ ਫਿਰ ਉਹ ਵਾਲਾ ਸੀਨ ਤਾਂ ਦੇਖਣ ਵਾਲਾ ਹੀ ਹੋਊਗਾ, ਜਦੋਂ ਮੰਮੀ ਨੂੰ ਪਤਾ ਲੱਗੂਗਾ ਵੀ ਈਸ਼ੂ ਨੇ ਤੁਹਾਡੀ ਸਾਰੀ ਜ਼ਮੀਨ ਧੋਖੇ ਨਾਲ ਆਪਦੇ ਨਾਂ ਕਰਾ ਲਈ।
ਚਾਚੀ ਜੀ, ਆ ਜਿਹੜਾ ਨੂੰਹ ਵਾਲਾ ਪਿਆਰ ਮੈਨੂੰ ਤੁਹਾਡੇ ਤੋਂ ਮਿਲਦਾ ਨਾ, ਇਸ ਘਰ 'ਚ ਮੈਨੂੰ ਕਦੇ ਵੀ ਨਹੀਂ ਮਿਲਿਆ ਸੀ।
ਤੁਸੀਂ ਸਾਡੀ ਲੜਾਈ ਦੇ ਵਿੱਚ ਸਾਡਾ ਸਾਥ ਨਹੀਂ ਦੋਗੇ?
ਕਿਹੜੀ ਲੜਾਈ? ਤੁਹਾਡੀ ਲੜਾਈ ਸੀ, ਆਪ ਲੜੋ, ਕਰੋ ਚਾਹੇ ਮਰੋ।
ਬਾਕੀ ਰਹੀ ਗੱਲ ਇਹ, ਮੈਂ ਤਾਂ ਬਸ ਤੈਨੂੰ ਦੱਸਣਾ ਸੀਗਾ ਵੀ ਭਾਈ ਤੇਰੇ ਨਾਲ ਧੋਖਾ ਹੋਇਆ, ਪਤਾ ਕਰ ਲੈ ਕੀ ਹੋਇਆ, ਫਿਰ ਐਵੇਂ ਬਾਅਦ ਵਿੱਚ ਰੋਏਗਾ ਕੋਈ ਫਾਇਦਾ ਨਹੀਂ, ਹਨਾ? ਇੱਕ ਮਿੰਟ ਮੇਰੀ ਗੱਲ ਸੁਣਿਓ ਜੀ।
ਹਾਂ,
ਤੁਸੀਂ ਦੁਬਾਰਾ ਮੇਰੇ ਨਾਲ ਗੱਲ ਹੀ ਨਹੀਂ ਕੀਤੀ। ਤੁਹਾਡਾ ਕੰਮ ਤਾਂ ਇਹ ਹੋ ਗਿਆ, ਫਿਰ ਤੁਸੀਂ ਅੱਗੇ ਕੀ ਸੋਚਿਆ ਹੁਣ?
ਅੱਗੇ ਕੀ ਸੋਚਣਾ ਹੈ? ਮੇਰਾ ਕੰਮ ਸੀ, ਹੋ ਗਿਆ, ਹੁਣ ਬਸ ਠੀਕ ਹੈ। ਮੈਂ ਆਪਦੇ ਦੇਸ਼ ਬਾਹਰ ਭੱਜ ਜੂੰਗਾ ਪ੍ਰੀਤ ਨੂੰ ਲੈ ਕੇ।
ਮਤਲਬ? ਹੈਂ,
ਮਤਲਬ ਕੀ?
ਤੁਸੀਂ ਸਾਡੀ ਲੜਾਈ ਦੇ ਵਿੱਚ ਸਾਡਾ ਸਾਥ ਨਹੀਂ ਦੋਗੇ?
ਕਿਹੜੀ ਲੜਾਈ? ਤੁਹਾਡੀ ਲੜਾਈ ਸੀ, ਆਪ ਲੜੋ, ਕਰੋ ਚਾਹੇ ਮਰੋ, ਮੈਂ ਕੀ ਲੈਣਾ ਹੈ?
ਵਾਹ ਇਸ਼ੂ ਵਾਹ। ਵੈਸੇ ਸੋਚਿਆ ਤਾਂ ਪਹਿਲਾਂ ਮੈਂ ਤੇਰੇ ਲਈ ਇਹੀ ਕੁਝ ਸੀਗਾ, ਪਰ ਮੇਰਾ ਦਿਲ ਕਹਿੰਦਾ ਸੀ ਕਿ ਸ਼ਾਇਦ ਤੂੰ ਬਦਲ ਜਾਏਗਾ।
ਉਹ ਕਮਲੀਏ, ਤੂੰ ਜਿਹੜਾ ਆਹ ਤੇਰੇ ਦਿਮਾਗ ਲਾਇਆ, ਤੂੰ ਕੰਮ ਕਾਹਤੋਂ ਨਹੀਂ ਲੈਂਦੀ ਹੈ? ਜਿਹੜਾ ਆਪਦੀ ਮਾਂ ਦਾ ਤੇ ਆਪਣੇ ਭਰਾ ਦਾ ਨਹੀਂ ਹੋਇਆ, ਉਹ ਤੁਹਾਡਾ ਹੋਊਗਾ ਹੈ? ਕਿਹੋ ਜਿਹੀਆਂ ਗੱਲਾਂ ਕਰਦੀ ਐ। ਜਿਹੜਾ ਮੇਰਾ ਮਤਲਬ ਸੀ ਉਹ ਨਿਕਲ ਗਿਆ, ਕੰਮ ਮੇਰਾ ਹੋ ਗਿਆ। ਹੁਣ ਯਾਰ ਹੋਰੇ ਮੌਜ ਨਾਲ ਆਪਣੇ ਰਾਹ ਪੈਣਗੇ ਤੇ ਤੁਸੀਂ ਆਪਣੇ ਰਾਹ।
ਗੱਲ ਵੈਸੇ ਤੇਰੀ ਵੀ ਸਹੀ ਹੈ, ਮਤਲਬੀ ਤਾਂ ਤੂੰ ਹੋਣਾ ਹੀ ਸੀ, ਕਿਉਂਕਿ ਤੇਰੀ ਮਾਂ ਵੀ ਮਤਲਬੀ ਹੈ ਨਾ ਤੇ ਤੇਰਾ ਭਰਾ ਵੀ। ਤੁਹਾਡਾ ਅਸਲ ਦੇ ਵਿੱਚ ਖੂਨ ਹੀ ਐਸਾ ਆ, ਧੋਖਾ ਤਾਂ ਤੁਹਾਡੇ ਖੂਨ 'ਚ ਲਿਖਿਆ ਆ।
ਉਹ ਗੱਲ ਸੁਣ ਓਏ, ਮੈਨੂੰ ਨਹੀਂ ਪਤਾ ਧੋਖੇ ਧੁੱਖਿਆਂ ਦਾ। ਜਿਹੜੀ ਗੱਲ ਬਸ ਮੈਂ ਤੈਨੂੰ ਕਹਿਣੀ ਸੀ ਉਹ ਕਹਿਤੀ ਵੀ ਜਿਹੜਾ ਮੇਰਾ ਕੰਮ ਸੀ ਉਹ ਨਿਕਲ ਗਿਆ। ਹੁਣ ਤੁਹਾਡੀ ਲੜਾਈ ਆ, ਉਹ ਤੁਸੀਂ ਆਪ ਲੜੋ, ਆਪ ਦੇਖੋ ਕੀ ਕਰਨਾ ਹੈ।
ਤੇ ਜਿਹੜਾ ਜਸ਼ਨ ਦੇ ਭਰਾ ਨੂੰ ਤੁਸੀਂ ਜ਼ੁਬਾਨ ਦਿੱਤੀ ਸੀ ਕਿ ਜਸ਼ਨ ਨੂੰ ਇਸ ਘਰ ਦੇ ਵਿੱਚ ਦੁਬਾਰਾ ਕੋਈ ਹੱਥ ਨਹੀਂ ਲਗਾਊਗਾ, ਤੇ ਉਹਦੀ ਰਾਖੀ ਕੌਣ ਕਰੇਗਾ?
ਉਹ ਬੇਵਕੂਫੇ, ਤੂੰ ਇੰਨਾ ਨਹੀਂ ਸਮਝੀ ਵੀ ਜਸ਼ਨ ਦੇ ਭਰਾ ਨੂੰ ਜ਼ੁਬਾਨ ਕਿਹਨੇ ਦਿੱਤੀ ਹੈ? ਈਸ਼ੂ ਨੇ। ਹੈਂ? ਤੇ ਜੇ ਮੈਂ ਇੰਨੀ ਸੱਚਾ ਸੁੱਚਾ ਹੁੰਦਾ ਤਾਂ ਆਪਣੀ ਮਾਂ ਤੇ ਆਪਣੇ ਭਰਾ ਨਾਲ ਨਾ ਖੜਦਾ।
ਸਹੀ ਕਿਹਾ, ਸਹੀ ਕਿਹਾ। ਇਸ਼ੂ ਨੇ ਜ਼ੁਬਾਨ ਦਿੱਤੀ ਹੈ, ਜਿਹੜਾ ਆਪਦੀ ਜ਼ੁਬਾਨ ਤੇ ਨਹੀਂ ਖੜ ਸਕਿਆ।
ਦੇਖ, ਮੇਰੀ ਗੱਲ ਸੁਣ ਡਿੰਪਲ, ਤੇਰੇ ਫਾਇਦੇ ਦੀ ਗੱਲ ਦੱਸਦਾ ਇੱਕ। ਛੇਤੀ ਤੋਂ ਛੇਤੀ ਤੁਸੀਂ ਆਪਣੀ ਲੜਾਈ ਆਪ ਲੜੋ। ਕਿੰਨਾ ਟਾਈਮ ਮੇਰੇ ਮੋਢਿਆਂ ਤੇ ਰੱਖ ਕੇ ਚਲਾਉਂਦੀਆਂ ਰਹੋਗੀਆਂ, ਹੈਂ? ਨਾਲੇ ਜਿਹੜੇ ਬੰਦੇ ਦੇ ਆਪਦੇ ਦਿਲਾਂ 'ਚ ਤੇਲ ਨਹੀਂ ਨਾ ਹੁੰਦਾ, ਉਹ ਕੁਝ ਨਹੀਂ ਕਰ ਸਕਦਾ। ਲੱਗ ਗਈ ਸਮਝ ਤੈਨੂੰ?
ਸਮਝ ਤਾਂ ਮੈਨੂੰ ਸਾਰੀ ਲੱਗ ਗਈ ਆ, ਪਰ ਤੇਰੇ ਤੋਂ ਐਡੀ ਵੀ ਉਮੀਦ ਨਹੀਂ ਸੀਗੀ ਕਿ ਤੂੰ ਇਹ ਮੋੜ ਤੇ ਆ ਕੇ ਸਾਥ ਛੱਡੇਗਾ।
ਉਹ ਸਾਥ ਛੱਡਣ ਨੂੰ ਮੈਂ ਤੁਹਾਡਾ ਸਾਥ ਲਈ ਕਦੋਂ ਸੀ? ਜਿਹੜਾ ਮੇਰਾ ਕੰਮ ਸੀ ਉਹ ਮੈਂ ਕੱਢ ਲਿਆ, ਹੁਣ ਤੁਸੀਂ ਆਪਦੇ ਕੰਮ ਬਾਰੇ ਸੋਚੋ। ਚੋ ਚੋ ਚੋ।
ਇਸ਼ੂ, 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 ਬੰਦੇ ਨੂੰ ਕਦੇ ਇੰਨਾ ਵੀ ਮਤਲਬ ਹੀ ਨਹੀਂ ਹੋਣਾ ਚਾਹੀਦਾ। ਹੁਣ ਤੱਕ ਤਾਂ ਮੈਂ ਇਹੀ ਸੋਚਿਆ ਸੀਗਾ ਕਿ ਤੂੰ ਮੇਰਾ ਸਾਥ ਦੇ ਰਿਹਾ ਤਾਂ ਸ਼ਾਇਦ ਮੈਂ ਹੋਰ ਵੀ ਮਜ਼ਬੂਤ ਹੋ ਗਈ ਹਾਂ, ਦਲੇਰ ਹੋ ਗਈ ਹਾਂ। ਪਰ ਕੋਈ ਗੱਲ ਨਹੀਂ ਇਸ਼ੂ, ਜੇ ਤੂੰ ਸਾਥ ਛੱਡ ਗਿਆ ਨਾ, ਮਜ਼ਬੂਤ ਮੈਂ ਅੱਜ ਵੀ ਹਾਂ ਔਰ ਤੈਨੂੰ ਵੀ ਸਜ਼ਾ ਦਵਾਉਂਗੀ ਤੇ ਤੇਰੀ ਮਾਂ ਨੂੰ ਤੇ ਤੇਰੇ ਭਰਾ ਨੂੰ ਵੀ।
ਅੱਜ ਦਾ ਸਾਲਾ ਸਰੂਰ ਜਿਹਾ ਵਧੀਆ।
ਬੂ ਮੈਂ ਮਰ ਜਾ ਬੇ, ਕੀ ਅੱਗ ਸਵਾ ਖਾਇਆ ਆ? ਅੱਜ ਮੈਂ ਬਠਲੀਆ ਡਿੱਗਿਆ ਨਾ, ਐ ਬੂਥਾ ਫੁੱਟ ਜਾਂਦਾ ਤੇਰਾ ਹੁਣ ਨੂੰ ਡਿੱਗ ਕੇ।
ਓਏ ਬੂਥਾ ਐ ਕਿਵੇਂ ਫੁੱਟ ਜੂ? ਤੈਨੂੰ ਕੀ ਹੈ? ਮੈਂ ਕੀ ਕੀਤਾ ਦੱਸਾਂ? ਮੈਂ ਕਹੀ ਜਾਨੀ ਆ ਤੂੰ।
ਆ ਜਿਹੜੀ ਡੱਫ ਕੇ ਆਇਆ ਬਾਹਰੋਂ।
ਉਹ ਤੈਨੂੰ ਕੌਣ ਕਹਿੰਦਾ ਮੈਂ ਡੱਫ ਕੇ ਆਇਆਗਾ? ਐਵੇਂ ਨਾ ਕਹੀ ਜਾਇਆ ਕਰ।
ਅੱਛਾ, ਆ ਜਿਹੜੀ ਆਥਣੇ 5 ਵਜੇ ਬੋਤਲ ਖੋਲ ਕੇ ਬਹਿ ਜਾਂਦਾ, ਉਹ ਨਸ਼ਾ ਨਹੀਂ ਕਰਦਾ ਤੂੰ? ਹਲੇ ਝੂਠ ਬੋਲਦਾ।
ਓਏ ਨਸ਼ਾ ਉਹ ਤਾਂ ਮੈਂ ਆਪਦੇ ਸਾਰੇ ਦਿਨ ਦੀ ਥਕਾਵਟ ਲਾਉਣ ਨੂੰ ਇੱਕ ਪੈਗ ਲਾ ਲੈਣਾ, ਤੋਂ ਹੋਰ ਮੈਂ ਕੀ ਕਰਦਾ?
ਅੱਛਾ, ਤੇ ਫਿਰ ਜਿਹੜੀਆਂ ਗਾਲਾਂ ਕੱਢਦਾ ਉਹ ਵੀ ਮੈਨੂੰ ਲੱਗਦਾ ਥਕਾਵਟ ਲਾਉਣ ਨੂੰ ਹੀ ਕੱਢਦਾ ਹੋਏਗਾ, ਹਨਾ?
ਓਏ ਮੇਰੀ ਗੱਲ ਸੁਣੋ ਓਏ, ਜਦੋਂ ਮਾੜੀ ਜਿਹੀ ਛਿੱਟ ਲੱਗੀ ਹੁੰਦੀ ਹੈ ਨਾ, ਉਦੋਂ ਨਾ ਪੰਗਾ ਲਿਆ ਕਰ, ਨਾ ਕੋਈ ਗਲਤ ਸਲਤ ਬੋਲਿਆ ਕਰ, ਫਿਰ ਮੈਂ ਤੈਨੂੰ ਚਾਰ ਤੇ ਗਾਲਾਂ ਦੇ ਦਿੰਦਾ।
ਫਿਰ ਤੂੰ ਵੀ ਸੋਫੀ ਆ ਜਾਇਆ ਕਰ।
ਲੈ ਉਹ ਸੋਫੀ ਆ ਜਾ ਕਰ, ਹੁਣ ਮੈਂ ਕਿਹੜਾ ਡੱਕਿਆ ਵੀ ਹੁਣ ਸੋਫੀ ਨਹੀਂ।
ਬੇ ਤੇਥੋਂ ਖੜਿਆ ਤਾਂ ਜਾਂਦਾ ਨਹੀਂ ਆਪਦੀਆਂ ਲੱਤਾਂ ਤੇ, ਹਲੇ ਵੀ ਕਿ ਮੈਂ ਕਿਹੜਾ ਡੱਕਿਆਂਗਾ। ਹੋਰ ਕੀ ਹੈ?
ਉਹ ਲੈ ਖੜਾ ਨਹੀਂ ਜਾਂਦਾ, ਲੈ ਆਹ ਵੇਖ ਮੈਂ ਆਹ ਖੜਾ ਸਾਵਧਾਨ।
ਬੇ ਪਿੱਛੇ ਹੀ ਡਿੱਗ ਜਾਏਗਾ ਰੁੜਨਿਆ, ਸਿਰ ਫੁੱਟ ਜੂ ਤੇਰਾ।
ਓਹੋ ਐ ਕਿਵੇਂ ਸਿਰ ਫੁੱਟ ਜੂ?
ਹਾਂ।
ਮੇਰੀ ਗੱਲ ਸੁਣ, ਅੱਜ ਮੈਂ ਮੈਨੂੰ ਮਾੜਾ ਜਿਹਾ ਸਰੂਰ ਜਿਹਾ ਨਾ, ਇੱਕ ਪੈਗ ਤੂੰ ਮੇਰੇ ਨਾਲ ਹੀ ਲਾ ਲਿਆ ਕਰ, ਫੇਰ ਦੇਖੀ ਸਾਰਾ ਪਿੰਡ ਮਿੱਤਰਾਂ ਦਾ ਹੀ ਦੱਸਿਆ ਕਰੂ।
ਮਿੱਤਰਾਂ ਦਾ ਬੇ ਮਿੱਤਰਾਂ ਦਾ ਨਹੀਂ, ਛਿੱਤਰਾਂ ਦਾ ਦਿਸਿਆ ਕਰੂ ਤੈਨੂੰ। ਸ਼ਰਮ ਮੰਨ ਲਾ ਚੌਰਿਆ, ਬੇ ਇੱਕ ਨੂੰਹ ਘਰੇ ਆਈ ਹੋਈ ਐ, ਜਮਾਈ ਵਾਲਾ ਹੋਇਆ ਪਿਆਗਾ, ਅਕੇ ਤੂੰ ਵੀ ਪੀ ਲਿਆ ਕਰ।
ਓਏ ਓਏ ਗੱਲ ਸੁਣ ਸਿੰਦਰੇ, ਤੂੰ ਮੈਨੂੰ ਐ ਨਾ ਕਿਹਾ ਕਰ, ਮੇਰੀ ਗੱਲ ਸੁਣ ਲੈ, ਆ ਦਾਰੂ ਨੂੰ ਨਾ ਟੋਕਿਆ ਕਰ, ਊਂ ਭਾਵੇਂ ਨਾ ਚਾਹੇ ਜਾਨ ਮੰਗ ਲੈ ਮੇਰੀ ਉਹ ਵੀ ਦੇ ਦੂੰ, ਪਰ ਦਾਰੂ ਨੂੰ ਨਾ ਟੋਕਿਆ ਕਰ।
ਮੈਨੂੰ ਐਂ ਤਾਂ ਦੱਸ ਦੇ ਵੀ ਤੂੰ ਕੀ ਕਰਦਾ ਤੁਰਿਆ ਫਿਰਦਾ ਐ, ਜਿਹੜਾ ਘਰੇ ਦੱਸ ਕੇ ਹੀ ਨਹੀਂ ਜਾਂਦਾ?
ਉਹ ਤੈਨੂੰ ਮੈਂ ਹੁਣ ਕੀ ਦੱਸਾਂ, ਮੈਂ ਕਿੱਧਰ ਕਿੱਧਰ ਭੱਜਿਆ ਫਿਰਦਾ, ਤੈਨੂੰ ਕੀ ਪਤਾ ਕਿਹੜੇ ਕਾਰੋਬਾਰਾਂ 'ਚ ਉਲਝਿਆ ਪਿਆ ਮੈਂ।
ਨਾ ਕਾਰੋਬਾਰ ਤਾਂ ਐ ਕਹਿੰਦਾ ਵੀ ਜਣੀ ਦੀ ਇਹਦੇ ਜਹਾਜ਼ ਚੱਲਦੇ ਐ, ਬੇ ਖੜਾ ਤੇ ਇੱਥੋਂ ਜਾਂਦਾ ਨਹੀਂ ਹੈਗਾ, ਕਾਰੋਬਾਰ ਚਲਾਊ ਇਹ।
ਤੂੰ ਨਾ ਐ ਸਮਝ ਲੈ ਵੀ ਬਸ ਜਹਾਜ਼ ਹੀ ਚੱਲਣਗੇ ਹੁਣ, ਵੱਡਾ ਹੀ ਹੱਥ ਮਾਰੂ।
ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਇਹੋ ਜਿਹਾ ਤੂੰ ਕੀ ਕਰਦਾ ਤੁਰਿਆ ਫਿਰਦਾ ਹੈਗਾ।
ਉਹ ਨਾਲੇ ਨਾ ਮੇਰੀ ਤੂੰ ਗੱਲ ਸੁਣ ਲੈ, ਤੂੰ ਮੈਨੂੰ ਜਿਹੜਾ ਟੋਕ ਦਿੰਨੀ ਨਾ ਹੱਥ ਨੇ ਜਿਹੜੀ ਘੁੱਟ ਲੱਗੀ ਹੁੰਦੀ ਆ, ਉਹ ਵੀ ਮੇਰੀ ਲਾਹ ਦਿੰਨੀ ਆ। ਹੈ ਨਾ ਮੈਂ ਤੇਰੇ ਪੇਕਿਆਂ ਤੋਂ ਪੈਸੇ ਲੈ ਕੇ ਪੀਣਾ ਓਏ?
ਮੇਰੇ ਪੇਕੇ ਹੁਣ ਤੈਨੂੰ ਦਾਰੂ ਪੀਣ ਨੂੰ ਵੀ ਪੈਸੇ ਦੇਣ, ਸ਼ਰਮ ਦਾ ਹੀ ਤੋੜਾ ਤੈਨੂੰ।
ਓਏ ਓਏ ਰੱਬ ਇਹੋ ਜਿਹਾ ਮੈਨੂੰ ਕਰੇ ਹੀ ਨਾ ਵੀ ਮੈਂ ਉਹਨਾਂ ਨੰਗਾ ਮੂਹਰੇ ਹੱਥ ਬੁਲਾਵਾਂ, ਜੱਟ ਕੋਲੇ ਆਪਦਾ ਹੀ ਦੇਈ ਜਾਵੇ ਰੱਬ।
ਬੇ ਤਾਂ ਮੇਰੀ ਕਿਸਮਤ ਮਾੜੀ ਸੀ ਜਿਹੜਾ ਤੇਰੇ ਸ਼ਰਾਬੀ ਨਾਲ ਵਾਹ ਪੈ ਗਿਆ ਤੇ ਉੱਤੋਂ ਲਾਲਚੀ ਨਾਲ।
ਓਏ ਲਾਲਚ, ਮੈਂ ਆਪਦੇ ਵਾਸਤੇ ਲਾਲਚ ਕਰਦਾ? ਜ਼ਬਰ ਜ਼ਬਰ ਬੋਲਦੀ ਐ, ਹਟਦੀ ਨਹੀਂ, ਹਰ ਟਾਈਮ ਪੁੱਠੇ ਪੰਗੇ ਲਈ ਦਊ।
ਜਾ ਵਗ ਜਾ, ਵਗ ਜਾ, ਐਵੇਂ ਨਾ ਮੇਰੇ ਨਾਲ ਭਿੜੀ।
ਅਰੇ ਮੈਂ ਤਾਂ ਬੋਲੀ ਜਾਊਗੀ ਹਰ ਟਾਈਮ।
ਹਾਂ, ਬੋਲੀ ਜਾਂਦੀ ਐ, ਬਹਿ ਜਾ ਟਿੱਕੇ ਅੰਦਰ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਕਰਦਾ ਕੀ ਤੁਰਿਆ ਫਿਰਦਾ ਹੈਗਾ, ਕੀ ਇਹਦੇ ਦਿਮਾਗ 'ਚ ਚੱਲਦਾ। ਤਾਰੀ ਨੂੰ ਕਹਿਣਾ ਪਊਗਾ ਵੀ ਇਹਦੇ ਤੇ ਨਿਗਾਹ ਰੱਖ।
ਹੁਣ ਆਪਣਾ ਇਹ ਕੰਮ ਤੇ ਹੋ ਗਿਆ, ਬਾਕੀ ਬਸ ਹੁਣ ਇਹਨਾਂ ਦੋਨਾਂ ਭਰਾਵਾਂ ਦੇ ਵਿੱਚ ਇਹੀ ਜਿਹੀ ਪਾੜ ਪਊਗੀ ਨਾ ਕਿ ਮੰਮੀ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ।
ਬਸ ਦੀਦੀ, ਹੁਣ ਤਾਂ ਹਰ ਇੱਕ ਉਹ ਖੁਲਾਸੇ ਦੀ ਵੇਟ ਹੈ ਜਦੋਂ ਇਹਨਾਂ ਨੂੰ ਝਟਕੇ ਤੇ ਝਟਕਾ ਮਿਲੂਗਾ।
ਬਸ ਇਸੇ ਲੜਾਈ ਦਾ ਫਾਇਦਾ ਚੱਕ ਕੇ ਨਾ ਮੈਂ ਵੀ ਸਟੈਂਡ ਲੈ ਲੈਣਾ ਅੱਜ।
ਬਿਲਕੁਲ ਸਹੀ ਗੱਲ ਆ।
ਹਾਂ ਪ੍ਰੀਤ ਦੀਦੀ, ਹੁਣ ਤੁਹਾਡੀ ਵਾਰੀ ਆ। ਇਸ਼ੂ ਨੇ ਜੱਸ ਨਾਲ ਜੋ ਵੀ ਧੋਖੇ ਨਾਲ ਕੀਤਾ ਨਾ, ਹੁਣ ਜੱਸ ਦੇ ਕੰਨਾਂ ਵਿੱਚ ਤੁਸੀਂ ਪਾਓਗੇ।
ਜਸ਼ਨ, ਤੂੰ ਆਹ ਸਭ ਕੁਝ ਤਾਂ ਮੇਰੇ ਤੇ ਛੱਡ ਦੇ। ਅੱਜ ਜਿਹੜੀ ਮੰਮੀ ਇਹਨਾਂ ਨੂੰ ਹਿੱਸੇ ਦੇ ਕੇ ਇੰਨਾ ਖੁਸ਼ ਹੋਈ ਫਿਰਦੀ ਹੈ ਨਾ, ਇਹ ਖੁਸ਼ੀ ਨਾ ਮੰਮੀ ਦੀ ਬਾਹਲਾ ਟਾਈਮ ਨਹੀਂ ਰਹਿਣੀ।
ਬਸ ਹੁਣ ਇਹ ਜਿਹੜੀ ਜ਼ਮੀਨ ਦੇ ਸੁਪਨੇ ਦੇਖਦੇ ਫਿਰਦੇ ਆ ਨਾ, ਉਹ ਬਸ ਇੱਕ ਸੁਪਨਾ ਹੀ ਬਣ ਕੇ ਰਹਿ ਜਾਣਾ ਹੁਣ।
ਹਾਂ, ਬਸ ਹੁਣ ਇਹਨਾਂ ਦੇ ਬਰਬਾਦੀ ਦੇ ਦਿਨ ਨੇੜੇ ਤੇ ਤੁਹਾਡੇ ਇਨਸਾਫ ਦੇ।
ਬਸ ਪ੍ਰੀਤ, ਹੁਣ ਤਾਂ ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਹੀ ਗਏ ਤੇ ਇੱਥੇ ਤੱਕ ਪਹੁੰਚਣਾ ਕੋਈ ਸੌਖਾ ਨਹੀਂ ਸੀ। ਤੇ ਬਸ ਮੇਰਾ ਇੱਕ ਹੋਰ ਕੰਮ ਕਰ ਦੇ ਛੋਟਾ ਜਿਹਾ।
ਨਾ ਮੈਨੂੰ ਹੁਣ ਕੀ ਕਰਨਾ ਪਊ?
ਪ੍ਰੀਤ, ਕੁਛ ਜ਼ਿਆਦਾ ਨਹੀਂ, ਬਸ ਛੋਟਾ ਜਿਹਾ ਕੰਮ ਆ। ਮੰਮੀ ਦੀਆਂ ਨਾ ਬਾਹਲੀਆਂ ਖੁਸ਼ੀਆਂ 'ਚ ਥੋੜ੍ਹੀ ਜਿਹੀ ਫਿੱਕ ਪਾ ਕੇ ਆਉਣੀ ਆ।
ਪਰ ਮੰਮੀ ਮੇਰੇ ਤੇ ਯਕੀਨ ਕਰਨਗੇ?
ਪ੍ਰੀਤ, ਯਕੀਨ ਕਰਨ ਨਾ ਕਰਨ, ਪਰ ਤੇਰੀ ਗੱਲ ਨਾ ਕਿਤੇ ਨਾ ਕਿਤੇ ਮੰਮੀ ਦੇ ਦਿਲ 'ਚ ਘਰ ਕਰ ਜੂਗੀ ਤੇ ਫਿਰ ਉਹ ਵਾਲਾ ਸੀਨ ਤਾਂ ਦੇਖਣ ਵਾਲਾ ਹੀ ਹੋਊਗਾ ਜਦੋਂ ਮੰਮੀ ਨੂੰ ਪਤਾ ਲੱਗੂਗਾ ਵੀ ਈਸ਼ੂ ਨੇ ਤੁਹਾਡੀ ਸਾਰੀ ਜ਼ਮੀਨ ਧੋਖੇ ਨਾਲ ਆਪਦੇ ਨਾਂ ਕਰਾ ਲਈ।
ਬਿਲਕੁਲ ਸਹੀ ਗੱਲ ਆ। ਤੇ ਮੈਂ ਕਹਿੰਦੀ ਆ ਇਸੇ ਖੁਸ਼ੀ ਦੇ ਵਿੱਚ ਨਾ ਮੰਮੀ ਜੀ ਨੂੰ ਹਾਰਟ ਅਟੈਕ ਲਿਆਉਣਾ ਤਾਂ ਜ਼ਰੂਰੀ ਹੈ।
ਤੇ ਛੋਟੇ ਛੋਟੇ ਨਾ ਇਹਨਾਂ ਦੀਆਂ ਖੁਸ਼ੀਆਂ ਕਦੋਂ ਮਾਤਮ 'ਚ ਬਦਲਣਗੀਆਂ, ਇਹਨਾਂ ਨੂੰ ਪਤਾ ਵੀ ਨਹੀਂ ਲੱਗਣਾ।
ਸੋ ਪਲੀਜ਼ ਇਹ ਕੰਮ ਸਿਰਫ ਤੁਸੀਂ ਕਰਨਾ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਇਹ ਕੰਮ ਮੈਂ ਹੀ ਕਰਾਂਗੀ।
ਨਾ ਕਮਾਲ ਹੋ ਗਈ, ਅੱਜ ਬੜੇ ਕੰਮ ਹੋ ਰਹੇ ਨੇ।
ਨਾ ਤੁਹਾਨੂੰ ਕਿਹੜੀ ਗੱਲ ਦਾ ਭੁਲੇਖਾ ਹੈ? ਅੱਗੇ ਘਰੇ ਕੰਮ ਕੌਣ ਕਰਕੇ ਜਾਂਦੀ ਆ? ਕਿ ਤੁਸੀਂ ਨੌਕਰਾਣੀਆਂ ਲਾ ਰੱਖੀਆਂ ਵੀ ਉਹ ਕੰਮ ਕਰ ਜਾਂਦੀਆਂ?
ਕੋਈ ਨਾ, ਨੌਕਰਾਣੀਆਂ ਵੀ ਲਾ ਦੂੰ, ਥੋੜਾ ਸਬਰ ਤਾਂ ਰੱਖ। ਉਹੀ ਕਾਹਤੋਂ ਐਂ ਭੱਖੀ ਭੱਖੀ ਪੈਣੀ ਹੈ?
ਸਬਰ ਹੀ ਸਬਰ ਹੈ ਬਸ।
ਕਿਉਂ?
ਕਿਸੇ ਕੰਮ ਦਾ ਤਾਂ ਤੂੰ ਹੈ ਨਹੀਂ।
ਨਾ ਕੀ ਮਤਲਬ ਤੇਰਾ, ਕੀ ਕਰਤਾ ਇਹ ਜਾਂ ਮੈਂ ਵੀ ਹਾਂ ਕੰਮ ਦਾ ਨਹੀਂ?
ਨਾ ਤੂੰ ਕੋਈ ਪੈਲੀ ਪੁਲੀ ਦੀ ਗੱਲ ਕਰੇਗਾ ਕਿ ਨਹੀਂ ਕਰੇਗਾ? ਐਵੇਂ ਹੀ ਬਸ ਮੇਰੇ ਅੱਗੇ ਹਵਾ 'ਚ ਤੀਰ ਚਲਾਈ ਜਾਂਦਾ ਰਹਿਣਾ।
ਮੇਰੀ ਗੱਲ ਸੁਣ ਲੈ ਮਨਪ੍ਰੀਤ, ਹਵਾ 'ਚ ਤੀਰ ਚਲਾਉਣ ਵਾਲੀ ਕੋਈ ਗੱਲ ਨਹੀਂ ਹੈਗੀ, ਠੀਕ ਹੈ ਨਾ? ਐਵੇਂ ਥੇਲੀਆਂ ਤੇ ਸਰੋਂ ਨਹੀਂ ਜਾਂਦੀ ਹੁੰਦੀ ਜਿਵੇਂ ਤੂੰ ਕਰਦੀ ਹੈ। ਜਿਹੜਾ ਵੀ ਕੰਮ ਕਰਨਾ ਹੁੰਦਾ ਉਹ ਹੌਲੀ ਹੌਲੀ ਬਣਦਾ ਹੁੰਦਾ, ਆਪ ਹੀ ਕਰ ਦੂੰਗਾ ਮੈਂ। ਸਾਰਾ ਦਿਨ ਘਰ 'ਚ ਨਾ ਕਲੇਸ਼ ਦਾ ਮਾਹੌਲ ਬਣਾਈ ਰੱਖਦੀ ਹੈ।
ਬਸ ਹੌਲੀ ਹੌਲੀ ਜਾਂ ਟਾਈਮ ਟਾਈਮ, ਇੱਕ ਇਹੀ ਦੋ ਗੱਲਾਂ ਨਹੀਂ ਲੋਟ ਆਉਂਦੀਆਂ। ਪਤਾ ਨਹੀਂ ਕਦੋਂ ਕੀ ਕੁਝ ਹੋਊਗਾ ਇੱਥੇ, ਕੀ ਨਹੀਂ ਹੋਣਾ।
ਨਾ ਕਦੇ ਬਿੱਗਾ ਨਾ ਕਰਵਾ ਕੇ ਦੇਖਿਆ ਤੁਹਾਡੇ ਟੱਬਰ ਨੇ?
ਕਾਹਨੂੰ ਸਾਡੇ ਟੱਬਰ ਨੂੰ ਜ਼ਮੀਨਾਂ ਬਾਰੇ ਪਤਾ ਹੈ?
ਪਰ ਉਹੀ ਤਾਂ ਗੱਲ ਹੈ, ਪਰ ਐਂ ਉਹੀ ਜ਼ਮੀਨ ਨਾਲ ਲੱਗ ਜਾਂਦੀ ਹੁੰਦੀ ਹੈ।
ਅਸੀਂ ਤਾਂ ਰੇਗਿਸਤਾਨਾਂ 'ਚ ਰਹਿੰਦੇ ਆ ਵੀ ਸਾਨੂੰ ਰੇਤੇ ਬਾਰੇ ਪਤਾ ਕੱਲੇ ਬਾਰੇ। ਬਾਲਾ ਤੂੰ ਮੈਨੂੰ ਬਕਵਾਸ ਨਾ ਮਾਰਿਆ ਕਰ। ਨਾਲੇ ਇੱਧਰ ਲੈਣ ਕੀ ਆਏਗਾ?
ਫਿਰ ਉਹੀ ਤਾਂ ਗੱਲ ਹੈ।
ਜਾਂ ਵਗ ਜਾ ਉੱਧਰ। ਜੇ ਕਿਤੇ ਤੇਰੀ ਮਾਂ ਨੇ ਦੇਖ ਲੈਣਾ ਫਿਰ ਐਂ ਕਹੂਗੀ ਮੇਰਾ ਮੁੰਡਾ ਪੱਤ ਲਿਆ, ਆਪ ਤਾਂ ਉੱਧਰ ਫਿਰਦੀ ਫਿਰਦੀ ਆ।
ਨਾ ਮੁੰਡਾ ਵੱਟਣ ਵਾਲੀ ਕੀ ਗੱਲ ਹੈ ਇਹਦੇ 'ਚ? ਵਿਆਹ ਕੇ ਲਿਆਇਆ ਕਿ ਕੱਢ ਕੇ ਨਹੀਂ ਲਿਆਇਆ? ਮੁੰਡਾ ਪੱਟ ਲਿਆ ਨਾਲੇ ਹੋਰ ਪੱਟ ਲਿਆ।
ਵਿਆਹ ਕੇ ਲਿਆਇਆ ਫਿਰ ਰੱਖਿਆ ਤਾਂ ਜਾਂਦਾ ਨਹੀਂ ਘਰੇ, ਉਹ ਤਾਂ ਬੋਲਦਾ ਵੀ ਨਹੀਂ ਆਪਦੀ ਮਾਂ ਅੱਗੇ।
ਜਿਹੇ ਜਿਹੀ ਕਰਤੂਤ ਦੀ ਮਾਲਕ ਹੈ ਤਾਂ ਬੋਲਣਾ ਪੈਂਦਾ ਮੈਨੂੰ। ਤੂੰ ਟਿਕ ਜਾ, ਐਵੇਂ ਨਾ ਮੇਰੇ ਤੋਂ ਝੰਡ ਲਹਾ ਲਈ, ਮੈਂ ਤੈਨੂੰ ਕਹਿਣਾ।
ਚੱਲ ਚੰਗਾ, ਮੈਂ ਤਾਂ ਜਿਹੋ ਜਿਹੀ ਕਰਤੂਤ ਦੀ ਮਾਲਕ ਹੈਗੀ ਹੈਗੀ ਆ, ਫਿਰ ਤੂੰ ਇੱਧਰ ਲੈਣ ਕੀ ਆਇਆ?
ਹਾਂ,
ਜਾਂ ਵਗ ਜਾ ਉੱਧਰ।
ਲੈਣ ਕੀ ਆ ਨਾਲੇ ਹੋਰ, ਤੇਰੇ ਤਾਂ ਮੂੰਹ ਲੱਗਿਆ ਹੀ ਮਾੜਾ ਹੈ।
ਬੇਤਾਰੀ।
ਆ ਲੈ ਤਾਰੀ ਜੀ, ਤੁਹਾਡੀ ਮੰਮੀ ਜੀ ਦਾ ਹੁਕਮ ਆ ਗਿਆ, ਤੁਹਾਡੇ ਡੈਡੀ ਜੀ ਵੀ ਆ ਗਏ ਹੋਣੇ ਆ, ਜਾ ਵਗ ਜਾ ਉੱਧਰ।
ਇੱਕ ਤਾਂ ਨਾ ਬਾਪੂ ਨੇ ਅੱਡ ਤਪਾ ਲਿਆ, ਪਤਾ ਨਹੀਂ ਕੀ ਹੋ ਰਿਹਾ ਕੀ ਨਾ, ਇਹਨੂੰ ਤੀਜੇ ਦਿਨ ਲੜਨ ਲੱਗ ਜਾਂਦਾ। ਆ ਗਿਆ
ਐਂ ਤਾਂ ਪਿਆ ਰਹਿੰਦਾ।
ਆ ਗਿਆ ਮਾਂ, ਕੀ ਹੋ ਗਿਆ ਹੁਣ?
ਹੋਣਾ ਕੀ ਹੈ, ਉਹ ਦੇਖ ਲੈ ਤੇਰਾ ਪਿਓ ਬਾਹਰੋਂ ਡੱਫ ਕੇ ਆ ਗਿਆ। ਦੇਖ ਲਾ, ਉਹ ਤੋਂ ਜ਼ਬਾਨ ਤਤਲਾਈ ਜਾਂਦੀ ਹੈ, ਸਿੱਧਾ ਤੁਰਿਆ ਨਹੀਂ ਜਾਂਦਾ।
ਤਾਂ ਹੀ ਤੈਨੂੰ ਕਿਹਾ ਤੀ ਨਾ ਤੂੰ ਇਹਦੀ ਫਿਕਰ ਨਾ ਕਰਿਆ ਕਰ, ਐਂ ਕਰਦਾ ਇਹ। ਹੁਣ ਕਦੇ ਕਿਤੇ ਬੈਠਾ ਹੋਣਾ ਉੱਥੇ ਪੀ ਲਈ ਹੋਣੀ। ਨਾ ਇੱਕ ਗੱਲ ਨਹੀਂ ਸਮਝ ਆਉਂਦੀ, ਜਿਹੜਾ ਬੰਦਾ ਘਰੇ ਬੈਠ ਕੇ ਪੀਂਦਾ ਸੀ ਉਹ ਬਾਹਰੋਂ ਪੀ ਕੇ ਕਿਵੇਂ ਆਉਣ ਲੱਗ ਗਿਆ?
ਬੇ ਇਸੇ ਗੱਲ ਦਾ ਤਾਂ ਝੋਰਾ ਮੈਨੂੰ ਖਾਈ ਜਾਂਦਾ ਹੈ ਵੀ ਅੱਗੇ ਤਾਂ ਕਦੇ ਇਹ ਬਾਹਰੋਂ ਐ ਪੀ ਕੇ ਨਹੀਂ ਸੀ ਆਉਂਦਾ, ਵੀ ਹੁਣ ਇਹਨੂੰ ਇਹੋ ਜੀ ਕੀ ਬਿਪਤਾ ਛਿੜ ਗਈ ਵੀ ਇਹ ਕਿਉਂ ਬਾਹਰੋਂ ਪੀ ਕੇ ਆਉਣ ਲੱਗ ਗਿਆ।
ਸਮਝ ਤੋਂ ਬਾਹਰ ਹੋਈ ਪਈ ਐ ਵੀ ਹੋਈ ਕੀ ਜਾਂਦਾ ਇਸ ਘਰ 'ਚ।
ਉਹੀ ਆ, ਉਹ ਦੇਖ ਲੈ ਕਿਵੇਂ ਲਲਕਾਰੇ ਮਾਰੀ ਜਾਂਦਾ ਬੇ।
ਤੂੰ ਐਂ ਕਰ, ਮੇਰੀ ਗੱਲ ਸੁਣ, ਤੂੰ ਨਾ ਉਹ 'ਚ ਗਲਾਸ 'ਚ ਨਿੰਬੂ ਨਿਚੋੜ ਕੇ ਲਿਆ, ਮੈਂ ਇੰਨੇ ਦੇਖਦਾ ਇਹਨੂੰ। ਇਹ ਤਾਰੀ ਤਾਂ ਸਹੀ ਦੀ ਦਾਰੂ ਪੀਤੀ ਹੋਈ, ਫਿਰ ਉਹਨਾਂ ਟਾਈਮ ਤਾਂ ਨਹੀਂ ਆਈ ਬੁੜਬੁੜ ਕਰੂ, ਦਿਮਾਗ ਖਾ ਜੂ ਇਹ।
ਉਹੀ ਤਾਂ ਹੈ, ਜਾਂ ਮੈਂ ਲੈ ਕੇ ਆਉਣੀ ਨਿੰਬੂ ਪਾਣੀ, ਜਾ ਮੈਂ ਲਿਆਉਣੀ ਆ।
ਹਾਂ ਤੂੰ ਦੇਖ ਲਿਆ ਪਾ।
ਗੰਦੀ ਇਹ ਵਕਤ ਹੋ ਜਾਂਦੀ ਹੈ।
ਜੱਸ, ਮੈਂ ਕੀ ਸੁਣ ਰਹੀ ਹਾਂ ਵੀ ਤੁਹਾਡੇ ਦੋਨਾਂ ਭਰਾਵਾਂ ਦਾ ਮੈਟਰ ਸੋਲਵ ਹੋ ਗਿਆ?
ਨਾ ਤੂੰ ਕੀ ਲੈਣਾ ਸਾਡੇ ਦੋਨਾਂ ਭਰਾਵਾਂ ਤੋਂ? ਨਾਲੇ ਤੂੰ ਕੌਣ ਹੁੰਨੀ ਆ ਸਾਡੇ ਵਿੱਚ ਬੋਲਣ ਵਾਲੀ?
ਮੈਂ ਤੇਰੇ ਭਰਾ ਦੀ ਘਰ ਵਾਲੀ ਹਾਂ। ਔਰ ਤੈਨੂੰ ਪਤਾ ਵੀ ਮੈਂ ਕਿਉਂ ਪੁੱਛ ਰਹੀ ਹਾਂ? ਕਿਉਂਕਿ ਨਾ ਮੈਨੂੰ ਤੇਰੇ ਤੇ ਬਹੁਤ ਤਰਸ ਆ ਰਿਹਾ ਸੱਚੀ। ਹਾਏ ਓਏ।
ਤਰਸ ਤੈਨੂੰ, ਉਹ ਵੀ ਮੇਰੇ ਤੇ? ਨਾ ਕੀ ਗੱਲ ਜਿਹੜਾ ਤੈਨੂੰ ਮੇਰੇ ਤੇ ਤਰਸ ਆਈ ਜਾਂਦਾ ਐਡਾ?
ਲੈ ਉਹ ਕਮਲਿਆ, ਤਰਸ ਨਾ ਆਊ ਦੱਸ ਹੋਰ ਕੀ ਆਊ? ਤਰਸ ਦਾ ਤੂੰ ਪਾਤਰ ਬਣ ਗਿਆ ਹੁਣ। ਤੈਨੂੰ ਪਤਾ ਆ, ਤੂੰ ਤਾਂ ਭੋਲਾ ਪੰਛੀ ਆ, ਤੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਤੇਰੇ ਭਰਾ ਨੇ ਤੇਰੇ ਨਾਲ ਧੋਖਾ ਕੀਤਾ ਆ।
ਧੋਖਾ ਕੀਤਾ? ਨਾ ਕੀ ਮਤਲਬ? ਈਸ਼ੂ ਮੇਰੇ ਨਾਲ ਕਿਉਂ ਧੋਖਾ ਕਰੂਗਾ? ਨਾਲੇ ਉਹਨੂੰ ਜਿਹੜਾ ਕੁਝ ਚਾਹੀਦਾ ਸੀਗਾ ਦੇ ਤਾਂ ਦਿੱਤਾ ਮੈਂ।
ਨਾ ਤੈਨੂੰ ਪੱਕਾ ਪਤਾ ਵੀ ਜੋ ਕੁਛ ਉਹਨੂੰ ਚਾਹੀਦਾ ਸੀ ਤੂੰ ਉਹੀ ਦਿੱਤਾ ਆ? ਦੇਖ ਲਾ ਕਿਤੇ ਉਸ ਤੋਂ ਵੱਧ ਕੇ ਤਾਂ ਨਹੀਂ ਦੇਤਾ।
ਉਹ ਡਿੰਪਲ, ਇੱਥੇ ਖੜੀ ਨਾ ਭਕਾਈ ਨਾ ਮਰੀ ਜਾ, ਐਵੇਂ ਬੁਝਾਰਤਾਂ ਜਿਹੀਆਂ ਪਾਈ ਜਾਂਦੀ ਆ, ਮੈਨੂੰ ਹੋਰ ਵੀ 100 ਕੰਮ ਆ। ਸਿੱਧੀ ਸਿੱਧੀ ਮੈਨੂੰ ਸਾਫ਼ ਗੱਲ ਦੱਸ, ਗੱਲ ਕੀ ਹੈਗੀ? ਈਸ਼ੂ ਨੇ ਧੋਖਾ ਕਰਤਾ, ਇਹ ਕਰਤਾ, ਗੱਲ ਕਿਉਂ ਦੱਸਦੀ ਤੂੰ ਸਾਫ਼ ਸਾਫ਼ ਮੈਨੂੰ?
ਲੈ ਫਿਰ ਹੁਣ ਸਾਫ਼-ਸਾਫ਼ ਹੀ ਸੁਣ ਲਾ। ਉਹ ਮੈਨੂੰ ਤਾਂ ਉੜਦੀ ਉੜਦੀ ਗੱਲ ਜੀ ਪਤਾ ਲੱਗੀ ਸੀ ਕਿ ਈਸ਼ੂ ਨੇ ਤੇਰੇ ਨਾਲ ਧੋਖਾ ਕੀਤਾ, ਪਰ ਧੋਖਾ ਕੀ ਕੀਤਾ ਆ ਹੁਣ ਇਹ ਤੈਨੂੰ ਪਤਾ ਕਰਨਾ ਪੈਣਾ ਆ।
ਹੋ ਗਿਆ ਤੇਰਾ, ਮਾਰ ਲਈ ਭਕਾਈ। ਨਾਲੇ ਐ ਈਸ਼ੂ ਕਿਵੇਂ ਧੋਖਾ ਕਰ ਜੂਗਾ? ਸਾਰੇ ਕਾਸੇ ਤੇ ਸਾਰੇ ਕਾਗਜ਼ਾਂ ਦੇ ਮੈਂ ਆਪ ਸਾਈਨ ਕੀਤੇ ਨੇਗੇ। ਅੱਗੇ ਈਸ਼ੂ ਧੋਖਾ ਕਰ ਗਿਆ ਤੇਰੇ ਨਾਲ।
ਬਿਲਕੁਲ, ਤੂੰ ਆਪ ਹੀ ਸਾਈਨ ਕੀਤੇ ਨੇ, ਪਰ ਤੂੰ ਮੈਨੂੰ ਇਹ ਗੱਲ ਦੱਸ ਵੀ ਸਾਈਨ ਤੂੰ ਆਪ ਪੜ੍ਹ ਕੇ ਕੀਤੇ ਨੇ?
ਉਹ ਚਾਹੇ ਕਿਵੇਂ ਮਰਜ਼ੀ ਕੀਤੇ ਨੇ ਭਾਬੀ, ਤੈਨੂੰ ਮੈਂ ਕਹਿਤਾ ਨਾ ਸਾਰੇ ਕਾਸੇ ਤੇ ਮੈਂ ਆਪ ਸਾਈਨ ਕੀਤੇ ਨੇ। ਨਾਲੇ ਈਸ਼ੂ ਧੋਖਾ ਨਹੀਂ ਕਰ ਸਕਦਾ, ਈਸ਼ੂ ਮੇਰੇ ਜਿੰਨਾ ਚਲਾਕ ਨਹੀਂ ਹੈਗਾ, ਉਹਨੂੰ ਚਲਾਕੀਆਂ ਨਹੀਂ ਆਉਂਦੀਆਂ।
ਬਿਲਕੁਲ ਸਹੀ ਗੱਲ ਕਹੀ ਵੈਸੇ ਤੂੰ। ਈਸ਼ੂ ਤੇਰੇ ਜਿੰਨਾ ਚਲਾਕ ਨਹੀਂ ਹੈ, ਤੂੰ ਜ਼ਿਆਦਾ ਚਲਾਕ ਆ, ਤਾਂ ਹੀ ਤੇ ਈਸ਼ੂ ਦੇ ਸਹੁਰਿਆਂ ਦਾ ਘਰ ਖਾ ਗਿਆ ਤੂੰ। ਬਾਕੀ ਰਹੀ ਗੱਲ ਇਹ, ਮੈਂ ਤਾਂ ਬਸ ਤੈਨੂੰ ਦੱਸਣਾ ਸੀਗਾ ਵੀ ਭਾਈ ਤੇਰੇ ਨਾਲ ਧੋਖਾ ਹੋਇਆ, ਪਤਾ ਕਰ ਲੈ ਕੀ ਹੋਇਆ, ਫਿਰ ਐਵੇਂ ਬਾਅਦ ਵਿੱਚ ਰੋਏਗਾ ਕੋਈ ਫਾਇਦਾ ਨਹੀਂ, ਹਨਾ? ਚੱਲ, ਕਿਉਂਕਿ ਜੇ ਗੱਲ ਉੜਦੀ ਉੜਦੀ ਪਤਾ ਲੱਗੇ ਨਾ ਤੇ ਕੋਈ ਨਾ ਕੋਈ ਗੱਲ ਜ਼ਰੂਰ ਹੁੰਦੀ ਆ, ਪਤਾ ਕਰ ਲੈਣੀ ਚਾਹੀਦੀ ਹੈ। ਠੀਕ ਹੈ? ਬੀ ਕੇਅਰਫੁਲ। ਤੇਰੀ ਮਾਂ ਨੂੰ ਵੀ ਮੈਂ ਇਹੀ ਗੱਲ ਕਹੀ ਸੀ, ਸੋ ਤੈਨੂੰ ਵੀ ਇਹੀ ਕਹਿਣੀ ਆ।
ਲੱਗੀ ਆ ਭਕਾਈ ਮਾਰਨ ਇੱਥੇ, ਈਸ਼ੂ ਧੋਖਾ ਕਰ ਗਿਆ ਨਾਲੇ ਹੋਰ। ਪਰ ਜੇ ਕਿਤੇ ਈਸ਼ੂ ਨੇ ਕੋਈ ਐਸੀ ਵੈਸੀ ਗੱਲ ਕਰਤੀ ਨਾ, ਈਸ਼ੂ ਤਾਂ ਨਹੀਂ ਬਚਦਾ ਮੇਰੇ ਹੱਥੋਂ। ਪਤਾ ਤਾਂ ਕਰਨਾ ਪਊਗਾ ਜਿਹੜਾ ਇਹ ਕਹਿੰਦੀ ਫਿਰਦੀ ਹੈਗੀ।
ਕੀ ਕਰੀ ਜਾਂਦੇ ਹੋ?
ਕੁਛ ਨਹੀਂ ਪੁੱਤ, ਆ ਇੱਥੇ ਬੈਠੀ ਬੈਠੀ ਦੀ ਅੱਖ ਜੇ ਲੱਗ ਗਈ ਤੇ ਮੈਂ ਸੌਂ ਗਈ, ਹੁਣੇ ਉੱਠੀ ਆ।
ਅੱਛਾ, ਓਕੇ। ਮੋਮ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਪਰ ਸਮਝ ਨਹੀਂ ਆ ਰਿਹਾ ਮੈਂ ਕਿਵੇਂ ਗੱਲ ਕਰਾਂ ਤੁਹਾਡੇ ਨਾਲ।
ਹਾਂ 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 ਪੁੱਤ, ਲੈ ਬੇਝਿਜਕ ਹੋ ਕੇ ਕਹਿ ਮੇਰੀ ਧੀ ਮੈਨੂੰ ਗੱਲ, ਆਪਣਾ ਕਿਹੜਾ ਮਾਮਾ ਧੀਆਂ ਦਾ ਕੁਛ ਵੰਡਿਆ ਹੋਇਆ ਹੈ। ਦੱਸ ਮੇਰੀ ਧੀ, ਕੀ ਗੱਲ ਹੈ?
ਗੱਲ ਆਏਂ ਆ, ਈਸ਼ੂ ਨਾ ਮੈਂ ਕਿਸੇ ਨਾਲ ਗੱਲ ਕਰਦੇ ਦੇਖਿਆ, ਉਹ ਨਾ ਉਹਨਾਂ ਨੇ ਧੋਖੇ ਨਾਲ ਵੀਰੇ ਤੋਂ ਜ਼ਮੀਨ ਆਪਣੇ ਨਾਮ ਕਰਾ ਲਈ।
ਨਹੀਂ ਪੁੱਤ, ਉਹਨੂੰ ਕੀ ਲੋੜ ਪਈ ਆ? ਤੈਨੂੰ ਜ਼ਰੂਰ ਭੁਲੇਖਾ ਲੱਗਾ ਹੋਣਾ ਮੇਰੀ ਧੀ, ਈਸ਼ੂ ਨਹੀਂ ਏਦਾਂ ਕਰ ਸਕਦਾ।
ਨਹੀਂ ਮੋਮ, ਮੈਨੂੰ ਕੋਈ ਭੁਲੇਖਾ ਨਹੀਂ ਲੱਗਿਆ। ਈਸ਼ੂ ਮੇਰੇ
ਕੋਈ ਭੁਲੇਖਾ ਨਹੀਂ ਲੱਗਿਆ ਮੰਮੀ, ਸਹੀ ਕਹਿੰਦੀ ਆ ਪ੍ਰੀਤ, ਈਸ਼ੂ ਨੇ ਧੋਖਾ ਕਰਿਆ ਆਪਣੇ ਨਾਲ।
ਨਹੀਂ ਨਹੀਂ ਪੁੱਤ, ਤੁਹਾਨੂੰ ਦੋਨਾਂ ਨੂੰ ਦਿਓਰ ਭਰਜਾਈ ਨੂੰ ਭੁਲੇਖਾ ਲੱਗਾ। ਈਸ਼ੂ ਭਲਾ ਏਦਾਂ ਕਿਉਂ ਕਰੂੰਗਾ? ਤੂੰ ਆਪ ਤਾਂ ਖੁਦ ਪੇਪਰਾਂ ਦੇ ਸਾਈਨ ਕੀਤੇ ਆ, ਤੂੰ ਪੜ੍ਹੇ ਨਹੀਂ ਸੀ ਪੇਪਰ?
ਉਹ ਸਾਈਨ ਤਾਂ ਮੰਮੀ ਮੈਂ ਕਰੇ ਨੇ, ਪਰ ਤੂੰ ਉਦੋਂ ਦੇਖਿਆ ਨਹੀਂ, ਉਹਨੇ ਸਾਈਨ ਕਰਨ ਨੂੰ ਮੈਨੂੰ ਉਦੋਂ ਕਿਹਾ ਜਦੋਂ ਮੈਂ ਕਿਤੇ ਜਾਣਾ ਸੀ, ਕਿਸੇ ਕੰਮ ਦੀ ਕਾਹਲੀ ਸੀ ਮੈਨੂੰ। ਉਹਨੂੰ ਪਤਾ ਸੀਗਾ ਵੀ ਕਾਹਲੀ ਕਾਹਲੀ ਜਿਹਨੇ ਸਾਈਨ ਕਰ ਜਾਣਾ ਬਿਨਾਂ ਪੜ੍ਹੇ। ਆਪਦਾ ਦਿਮਾਗ ਵਰਤ ਕੇ ਸਹੀ ਟਾਈਮ ਤੇ ਉਹ ਚਲਾਕੀ ਖੇਡ ਗਿਆ ਆਪਣੇ ਨਾਲ।
ਪੁੱਤ, ਕਿਉਂ ਸੁਣੀਆਂ ਸੁਣਾਈਆਂ ਗੱਲਾਂ ਤੇ ਤੂੰ ਲੋਕਾਂ ਦੀਆਂ ਤੇ ਯਕੀਨ ਕਰਦਾ? ਲੋਕ ਵੀ ਕਿਸੇ ਦੇ ਮਿੱਤ ਹੁੰਦੇ ਆ। ਉਹ ਗੱਲ ਹੈ, ਸ਼ਰੀਕ ਲਾਵੇ ਲੀਕ। ਤੈਨੂੰ ਕਿਸੇ ਸ਼ਰੀਕ ਨੇ ਨਾ ਜ਼ਰੂਰ ਲੀਕ ਲਾਤੀ ਈਸ਼ੂ ਬਾਰੇ। ਈਸ਼ੂ ਏਦਾਂ ਨਹੀਂ ਕਰ ਸਕਦਾ ਪੁੱਤ।
ਮੋਮ, ਪਤਾ ਨਹੀਂ, ਪਰ ਮੈਂ ਇਹ ਸਭ ਕੁਝ ਆਪਣੇ ਕੰਨਾਂ ਨਾਲ ਸੁਣਿਆ। ਐਨੀਵੇਜ਼, ਮੈਂ ਤੁਹਾਨੂੰ ਸਭ ਸੱਚ ਦੱਸਤਾ, ਅੱਗੇ ਤੁਸੀਂ ਕੀ ਕਰਨਾ ਇਹ ਤੁਸੀਂ ਦੇਖੋ। ਐਨੀਵੇਜ਼, ਮੈਂ ਚੱਲਦੀ ਹਾਂ।
ਵੀ ਤੈਨੂੰ ਕਿਹਨੇ ਦੱਸਤਾ ਵੀ ਈਸ਼ੂ ਨੇ ਤੇਰੇ ਨਾਲ ਧੋਖਾ ਕੀਤਾ?
ਉਹ ਮੰਮੀ, ਮੈਨੂੰ ਜਿਹਨੇ ਮਰਜ਼ੀ ਦੱਸਿਆ ਹੋਵੇ, ਪਰ ਤੂੰ ਇੰਨਾ ਹਿਸਾਬ ਲਾ ਲਾ, ਗੱਲ ਉਦੋਂ ਹੀ ਉੱਡਦੀ ਆ ਜਦੋਂ ਕੋਈ ਗੱਲ ਹੁੰਦੀ ਆ। ਈਸ਼ੂ ਹੈ ਕਿੱਥੇ? ਉਹਨੂੰ ਪੁੱਛਾਂ ਤਾਂ ਸਹੀ ਵੀ ਉਹਨੂੰ ਕੀ ਲੋੜ ਪੈ ਗਈ ਸੀ ਮੇਰੇ ਨਾਲ ਧੋਖਾ ਕਰਨ ਦੀ।
ਠੰਡਾ ਰਹਿ ਵੇ, ਜਿਹੜੀ ਗੱਲ ਸੋਚਣ ਵਾਲੀ ਪਹਿਲਾਂ ਉਹ ਕਰ। ਆ ਜਸ਼ਨ ਦੀ ਜ਼ਮੀਨ ਵਾਲੇ ਕਾਗਜ਼ ਤੇਰੇ ਹੱਥ ਲੱਗੇ ਕਿ ਨਹੀਂ?
ਉਹ ਹੱਥ ਲੱਗ ਗਏ ਮੰਮੀ, ਉਹ ਤਾਂ ਇੱਕ ਕੰਮ ਨਿਬੜਦਾ ਦੂਜਾ ਸਿਆਪਾ ਖੜਾ ਹੋ ਜਾਂਦਾਗਾ। ਕਾਗਜ਼ ਤਾਂ ਮੇਰੇ ਹੱਥ ਪਹਿਲਾਂ ਹੀ ਲੱਗ ਗਏ ਸੀਗੇ ਇਸ਼ੂ ਵਾਲੀ ਗੱਲ ਹੋਣ ਤੋਂ। ਉਹ ਤਾਂ ਮੈਂ ਮੌਕਾ ਜਿਹਾ ਦੇਖ ਕੇ ਅਲਮਾਰੀ ਚੋਂ ਕੱਢ ਲਏ। ਕਾਗਜ਼ਾਂ ਦੀ ਨੀ ਤੂੰ ਟੈਨਸ਼ਨ ਲੈ ਲਈ। ਈਸ਼ੂ ਨੂੰ ਪੁੱਛਣ ਵਾਲਾ, ਈਸ਼ੂ ਨੇ ਐਡਾ ਵੱਡਾ ਧੋਖਾ ਕੀਤਾ ਕਿਉਂ? ਉਹਨੂੰ ਕੀ ਲੋੜ ਕੀ ਪੈ ਗਈ ਸੀ ਮੇਰੇ ਨਾਲ ਧੋਖਾ ਕਰਨ ਦੀ?
ਕੀ ਪਤਾ ਪੁੱਤ, ਮੈਨੂੰ ਤਾਂ ਹਜੇ ਵੀ ਐਂ ਲੱਗੀ ਜਾਂਦਾ ਵੀ ਤੈਨੂੰ ਜ਼ਰੂਰ ਕੋਈ ਗਲਤਫਹਿਮੀ ਹੋਈ ਈਸ਼ੂ ਬਾਰੇ।
ਗਲਤਫਹਿਮੀ ਹੁਣੇ ਨਿਕਲ ਜੂ, ਮੈਂ ਪੁੱਛਦਾ ਉਹਨੂੰ ਜਾ ਕੇ।
ਈਸ਼ੂ, ਤੂੰ ਆਪਣੇ ਛੋਟੇ ਭਾਈ ਨਾਲ ਧੋਖਾ ਕਰਕੇ ਨਾ ਚੰਗਾ ਨਹੀਂ ਕੀਤਾ।
ਬਾਪੂ, ਬਾਪੂ,
ਉਹ ਕੀ ਗੱਲ ਆ ਯਾਰ?
ਕੀ ਗੱਲ ਹੈ ਕਿ ਤੂੰ ਮੇਰੀ ਗੱਲ ਤਾਂ ਸੁਣ ਲੈ, ਦਿਨ ਦਿਹਾੜੇ ਕਾਹਤੋਂ ਪੀ ਕੇ ਆਇਆ ਹੈ?
ਉਹ ਕਿਹੜਾ ਕੰਜਰ ਕਹਿੰਦਾ ਯਾਰ ਮੈਂ ਦਾਰੂ ਪੀ ਕੇ ਆਇਆ, ਐਵੇਂ ਬੋਲੀ ਜਾਂਦੇ ਹੋ।
ਪਤਾ ਤਾਂ ਤੈਨੂੰ ਲੱਗਦਾ ਨਹੀਂ, ਹਜੇ ਕਹਿੰਦਾ ਕਿਹੜਾ ਕੰਜਰ ਕਹਿੰਦਾ ਪੀ ਕੇ ਆਇਆ। ਆ ਸ਼ਰੇਆਮ ਪਤਾ ਲੱਗਦਾ ਵੀ ਤੂੰ ਪੀ ਕੇ ਆਇਆ।
ਉਹ ਮੈਂ ਚੰਗਾ ਭਲਾ ਪਿਆ ਯਾਰ, ਕਿਉਂ ਕਹੀ ਜਾਂਦੇ ਹੋ ਤੁਸੀਂ?
ਪਤਾ ਨਹੀਂ ਕਿੰਨੀ ਕੁ ਡੱਫੀ ਇਹਨੂੰ, ਐ ਨਹੀਂ ਪਤਾ ਲੱਗਦਾ ਵੀ ਮੈਂ।
ਬੇ ਤਾਰੀ, ਲੈ ਇਹਨੂੰ ਬੈਠਾ ਕਰ, ਹਾਂ ਨਿੰਬੂ ਪਾਣੀ ਪਿਆ।
ਆ ਨਿੰਬੂ ਪਾਣੀ ਪੀ ਤੂੰ।
ਉਹ ਤੂੰ ਗੱਲ ਸੁਣ ਓਏ, ਨਿੰਬੂ ਨੂੰਬੂ ਪਾਣੀ ਮੈਂ ਨਹੀਂ ਪੀਂਦਾ ਗਾ।
ਹਾਂ, ਉਹ ਮੇਰੀ ਗੱਲ ਤਾਂ ਸੁਣ ਲੈ ਬਾਪੂ, ਤੂੰ ਬੈਠਿਆ ਹੋ, ਤੂੰ ਬੈਠਿਆ ਹੋ, ਤੂੰ ਆ ਪੀ।
ਉਹ ਤੂੰ ਮੈਂ ਨਿੰਬੂ ਨੂੰਬੂ ਪਾਣੀ ਨਹੀਂ ਪੀਂਦਾ, ਮੈਂ ਪੈਗ ਹੋ ਰਹੇਗਾ।
ਬੂ ਮੈਂ ਮਰ ਜਾ, ਇਹਨੂੰ ਸ਼ਰਮ ਨਹੀਂ ਆਉਂਦੀ ਚੌਰੇ ਨੂੰ ਹਲੇ। ਦੇ ਲੈ ਸੁਰਤ ਆਪਦੇ ਆਪ ਦੀ ਹੈ ਨਹੀਂ ਹਲੇ, ਕਹਿੰਦਾ ਛੇਤੀ ਪੈਗ ਹੋਰ ਲਿਆ ਦੇ। ਇਹਨੂੰ ਛਿੱਤਰਾਂ ਦੀ ਘਾਟ ਹੈ ਤਾਰੀ।
ਚੱਲ ਕੋਈ ਨਾ ਮਾਂ, ਮੈਂ ਬਾਪੂ ਤੂੰ ਐਂ ਕਰ, ਆ ਨਿੰਬੂ ਪਾਣੀ ਪੀ ਤੂੰ।
ਓਏ ਓਏ, ਮੈਂ ਨਿੰਬੂ ਪਾਣੀ ਨਹੀਂ ਪੀਣਾ, ਨਿੰਬੂ ਪਾਣੀ ਨਾਲ ਮੇਰੀ ਦਾਰੂ ਲਾਉਣੀ ਹੈ? ਹੈਂ?
ਨਾ ਹੁਣ ਤਾਂ ਤੂੰ ਕਹਿੰਦਾ ਸੀ ਮੈਂ ਦਾਰੂ ਪੀਤੀ ਐ ਨਹੀਂ, ਹੁਣ ਕਹਿੰਦਾ ਮੇਰੀ ਦਾਰੂ ਲਾਉਣੀ ਐ।
ਓਏ ਚੱਲ ਯਾਰ, ਪੀਤੀ ਤਾਂ ਪੀਤੀ ਸਹੀ ਫਿਰ।
ਸੁਣ ਲਾ
ਨਾ ਮੇਰੀ ਗੱਲ ਤਾਂ ਸੁਣ ਲੈ ਬਾਪੂ, ਪੀਤੀ ਐ ਠੀਕ ਐ, ਪਰ ਦੱਸ ਤਾਂ ਦੇ ਇਹੋ ਜਿਹਾ ਕਿਹੜਾ ਤੇਰੇ ਦਿਮਾਗ ਤੇ ਲੋੜ ਹੈ ਜਿਹੜਾ ਤੂੰ ਦਿਨ ਦਿਹਾੜੀ ਪੀ ਜਾਂਦਾ?
ਮੈਂ ਨਾ ਐਡਾ ਵੱਡਾ ਕੰਮ ਕਰਨਾ ਹੈ, ਐਡਾ ਵੱਡਾ ਕੰਮ ਕਰਨਾ ਹੈ, ਉਹਦੇ ਵਾਸਤੇ ਨਾ ਬਸ ਦਾਰੂ ਪੀ ਕੇ ਆਪਦੇ ਚ ਦਲੇਰੀ ਪੈਦਾ ਕਰਦਾ।
ਨਾ ਨਾ,
ਨਾ ਕਿਹੜਾ ਕੰਮ ਕਰਨਾ ਇਹੋ ਜਿਹਾ ਤੈਂ, ਮੈਨੂੰ ਇਹ ਤਾਂ ਦੱਸ ਦੇ।
ਸੁਣ ਲਾ
ਓ ਬਸ ਤੂੰ ਦੇਖੀ ਸਹੀ, ਤੈਨੂੰ ਉਹਦੀ ਪਤਾ
ਹੈਂ,
ਨਾ, ਅੱਖਾਂ ਇਹਦੀਆਂ ਖੁੱਲਦੀਆਂ ਨਹੀਂ, ਕਰਨਾ ਇਹਨੇ ਕੋਈ ਵੱਡਾ ਕਾਰੋਬਾਰ ਖਾਨੀ ਇਹ ਜੇ ਇਹ ਕੀ ਕੰਮ ਕਰਦਾ ਤੁਰਿਆ ਫਿਰਦਾ ਹੈਗਾ।
ਲੱਗੂ।
ਮੈਨੂੰ ਤਾਂ ਦੱਸ ਦੇ, ਮੈਂ ਕਰਵਾ ਦੂੰ ਨਾਲ ਲੱਗ ਕੇ, ਕੀ ਕਰਨਾ?
ਹਾਂ
ਉਹ ਨਹੀਂ, ਮੈਂ ਤੈਨੂੰ ਨਹੀਂ, ਮੈਂ ਇਕੱਲਾ ਹੀ ਕਰੂੰ ਇਹ।
ਲੈ ਕਹਿੰਦਾ ਕੱਲਾ ਕਰੂੰਗਾ, ਫਿਰ ਦਾਰੂ ਨਾਲ ਅੱਡੀ ਹੋ ਜਾਊਗਾ। ਇਹੋ ਜਿਹੀ ਕਿਹੜੀ ਦਲੇਰੀ ਹੈ ਜਿਹੜੀ ਦਾਰੂ ਨਾਲ ਆਉਂਦੀ ਹੈ?
ਬਸ ਸਹੀ ਗੱਲ ਹੈ, ਜਿਹੜਾ ਕੰਮ ਦਾਰੂ ਕਰ ਦੂੰ ਨਾ, ਉਹ ਹਥਿਆਰ ਵੀ ਨਹੀਂ ਕਰਦਾ।
ਨਾ, ਇਹੋ ਜਿਹਾ ਪਤਾ ਨਹੀਂ ਇਹਨੇ ਕੀ ਬੰਦਾ ਮਾਰਨਾ ਹੈਗਾ।
ਹਾਂ, ਬੰਦਾ ਹੀ ਮਾਰਨਾ ਹੈ। ਹੋਰ ਦੱਸ ਤੂੰ ਕੀ ਕਹਿਣੀ ਹੈ?
ਬੇ ਇਹ ਟੈ ਜਾਣੇ ਦੇ ਦਿਮਾਗ ਨੂੰ ਚੜ ਗਈ ਬੇ ਤਾਰੀ। ਆ ਪਿਆ ਦੇ ਇਹਨੂੰ ਨਿੰਬੂ ਪਾਣੀ ਜੇ ਗਲਦਾ ਹੈਗਾ।
ਓਏ ਮੈਨੂੰ ਨਿੰਬੂ ਨੂੰਬੂ ਪਾਣੀ ਨਾ ਪਾਣੇ, ਮੈਂ ਮਾਰੂ ਪਾ ਚੱਕ ਕੇ ਗਲਾਸ ਜਾ ਪਰ।
ਨਾ ਮਾਰੂ ਦੇ ਲਾ।
ਉਹ ਚੰਗਾ ਫਿਰ ਸੋ ਤਾਂ ਜਾ, ਟਿਕ ਕੇ ਪੈ ਜਾ।
ਓਏ ਇਹ ਤਾਂ ਬੁੱਧੂ ਹੈ, ਤੂੰ ਇਹਦੇ ਕਿਉਂ ਮਗਰ ਲੱਗਦਾ ਹੁੰਦਾ? ਤੂੰ ਮੇਰਾ ਪੁੱਤ ਹੈ ਨਾ, ਇਹਦੇ ਮਗਰ ਨਾ ਲੱਗਿਆ ਕਰ ਤੂੰ।
ਚੰਗਾ ਨਹੀਂ ਇਹਦੇ ਮਗਰ ਲੱਗਦਾ।
ਬੇ ਮੇਰੀ ਗੱਲ ਸੁਣ ਲੈ, ਜਦੋਂ ਬੰਦੇ ਦੀ ਉਮਰ 50 ਸਾਲ ਦੀ ਟੱਪ ਜੇ ਨਾ, ਡਾਕਟਰ ਵੀ ਕਹਿੰਦੇ ਆ ਵੀ ਹੁਣ ਬੁੜਾ ਹੋ ਗਿਆ ਭਾਈ, ਇਹਨੂੰ ਆ ਦਾਰੂ ਪਿਆਲਾ ਕਹਿੰਦੇ ਵੀ ਘੱਟ ਪੀ ਲਿਆ ਕਰੀ।
ਮੈਂ ਕੋਈ ਬੁੜਾ ਬੜਾ ਨਹੀਂ ਹੈਗਾ, ਆ ਦੇਖ ਚੰਗਾ ਭਲਾ ਹੱਟਾ ਕੱਟਾ, ਐਵੇਂ ਬੁੜਾ ਬੁੜਾ ਕਹੀ
ਹਾਂ ਹੂੰ
ਹਾਂ
ਜਾਂਦਾ, ਬੁੜੀ ਤੂੰ ਆਏਗੀ।
ਹੂੰ ਸੱਤਾਂ ਚੁੱਲ੍ਹਿਆਂ ਦੀ ਸਵਾਹ
ਓ ਮਾਂ ਤੂੰ ਜਾ।
ਜਾਣੀ ਕਿੱਥੋਂ ਇਹ ਜਿਹੇ ਨਾਲ ਮੇਰਾ ਬਾਹ ਪੈ ਗਿਆ, ਮੇਰੀ ਮਾੜੀ ਕਿਸਮਤ।
ਮੈਂ ਉਦੋਂ ਤਾਂ ਚੌੜੀ ਹੋ ਕੇ ਬੈਠੀ ਸੀ ਨਾਲ ਹੈ, ਹਾਂ ਵੀ ਹੁਣ ਹੀ ਲਾਵਾਂ ਲੈਣਾ, ਹੁਣ ਮਾੜੀ ਕਿਸਮਤ। ਉਦੋਂ ਤੈਨੂੰ ਦੀਂਦਾ ਨਹੀਂ ਸੀ ਮੈਂ ਮਾੜਾ ਕਿ ਚੰਗਾ?
ਉਹ ਬਾਪੂ ਸੋ ਜਾ।
ਬੇ ਫੁੱਟ ਗਈ ਮੇਰੀ ਕਿਸਮਤ।
ਚੱਲ ਠੀਕ ਹੈ, ਹੁਣ ਜਿਹੜਾ ਤੂੰ ਵਿਆਹ ਕਰਾ ਲਿਆ ਨਾ, ਉਹਦਾ ਵਾਪਸ ਹੁੰਦਾ ਨਹੀਂ, ਨਾ ਤਾਂ ਇਹਦੇ ਇਹਨਾਂ ਹੋਵੇ ਨਾ ਤੇਰਾ ਹੋਵੇ। ਹੁਣ ਜਿਹੜਾ ਕੁਝ ਹੋ ਗਿਆ ਠੀਕ ਹੈ, ਹੁਣ ਸੋ ਜਾ, ਐਵੇਂ ਦੁਬਾਰੇ ਦਾਰੂ ਨਾ ਪੀ ਕੇ ਆਇਆ ਕਰ।
ਨਾ ਨਾ ਨਾ, ਮੇਰਾ ਕਿਉਂ ਨਹੀਂ ਹੋ ਸਕਦਾ? ਕਿਉਂ ਨਹੀਂ ਹੋ ਸਕਦਾ?
ਨਾ ਨਾ, ਹੋ ਜੂ ਤੇਰਾ, ਹੋ ਜੂ, ਤੂੰ ਹਜੇ ਜਵਾਨ ਪਿਆ, ਤੂੰ ਤੇਰਾ ਹੋ ਜੂ, ਤੂੰ ਪੈ ਜਾ।
ਹਾਂ, ਇਹਨੂੰ ਤਾਂ ਲਿਆ ਦੇ ਤੜਕੇ ਹੀ ਡੋਲਾ।
ਪਾਲੇਗਾ ਨਾ
ਤੇ ਤੈਨੂੰ ਦੱਸ ਤਾ, ਤੇਰਾ ਦੂਜਾ ਵਿਆਹ ਕਰਵਾਵਾਂ ਕੋਈ ਨਾ, ਹੋਰ ਹੋਰ ਮਾਂ ਲੱਭ ਕੇ ਲਿਆਊ ਮੈਂ।
ਤੂੰ, ਇਹਨੂੰ ਦਫਾ ਕਰ ਇੱਥੋਂ।
ਮਾਂ ਤੂੰ ਜਾ,
ਕਰ ਇਹਨੂੰ ਦਫਾ। ਬੇਟਾ ਇਹ ਜਣੇ ਦੇ ਦਿਮਾਗ ਨੂੰ ਚੜ ਗਈ, ਇਹਨੂੰ ਕਹਿ ਫੂਕ ਲਾ ਪੀ ਲਾ, ਆਹ ਲੈ ਜੂ।
ਇਹ ਨਹੀਂ ਪੀਂਦਾ ਹੈਗਾ ਹੁਣ।
ਹਾਂ ਹਾਂ, ਤਪਾ ਰੱਖਿਆ ਮਰਨੇ ਨੇ।
ਬਾਗ ਜਾ ਪਰਾਂ, ਤੂੰ ਹੀ ਮਾਰੀ ਜਾਂਦੇ ਗੱਲਾਂ। ਨਾ ਹੁਣ ਇਹ ਹੋ ਜੂ ਗੱਲ।
ਮੈਂ ਤੈਨੂੰ ਕਹਿਤਾ ਵੀ ਮੈਂ ਹੋਰ ਮਾਂ ਲੱਭ ਲੂੰਗਾ, ਕੋਈ ਨਾ ਕਰਵਾ ਦਾਂਗੇ ਤੇਰਾ ਵਿਆਹ।
ਉਹ ਬਸ ਫਿਰ ਆ ਕੀਤੇ ਨਾ ਪੁੱਤਾਂ ਵਾਲੀ ਗੱਲ।
ਹਾਂ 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 ਹਾਂ, ਚੱਲ ਪੈ ਜਾ ਫਿਰ।
ਉਹ ਮੈਂ ਤਾਂ ਪੈ ਜਾਣਾ, ਇਹਨੂੰ ਕਹਿੰਦੇ ਚੜੇਲ ਦੀ ਨੂੰ ਇਹ ਨਾ ਬੋਲਿਆ ਕਰੇ।
ਚੰਗਾ, ਬਸ ਹੁਣ ਬੁੜ ਬੁੜ ਜੀ ਨਾ ਕਰੀ।
ਹਾਂ, ਹਰ ਟਾਈਮ ਬੋਲਦੀ ਰਹਿੰਦੀ ਹੈ।
ਪੀ ਕੇ ਮੂੰਹ ਤੁਰੇ ਭਾਲਦਾ ਡੋਲੇ ਹਜੇ ਹੋਰ।
ਚਾਚੀ ਜੀ, ਆ ਜਿਹੜਾ ਨੂੰਹ ਵਾਲਾ ਪਿਆਰ ਮੈਨੂੰ ਤੁਹਾਡੇ ਤੋਂ ਮਿਲਦਾ ਨਾ, ਇਸ ਘਰ 'ਚ ਮੈਨੂੰ ਕਦੇ ਵੀ ਨਹੀਂ ਮਿਲਿਆ ਸੀ। ਮੈਨੂੰ ਇਹ ਲੱਗਦਾ ਸੀ ਵੀ ਬਸ ਜੇ ਅੱਜ ਤੱਕ ਨਹੀਂ ਨਾ ਮਨਪ੍ਰੀਤ ਤੈਨੂੰ ਕੋਈ ਇਸ ਘਰ 'ਚ ਪਿਆਰ ਕਰ ਸਕਿਆ, ਤਾਂ ਅੱਗੇ ਵੀ ਸ਼ਾਇਦ ਕਿਸੇ ਨੇ ਨਹੀਂ ਕਰਨਾ।
ਲੈ ਹੈ ਕਮਲੀ ਪੁੱਤ, ਪਿਆਰ ਮਿਲੂ ਕਿਉਂ ਨਾ? ਨਾਲੇ ਤੂੰ ਕਿਹੜਾ ਮੇਰੇ ਲਈ ਬਗਾਨੀ ਐ? ਬਗਾਨੀ ਤਾਂ ਤੂੰ ਪਹਿਲਿਆਂ ਲਈ ਸੀ ਜਿਹੜੇ ਤੇਰੇ ਨਾਲ ਆਹ ਕੁਛ ਕਰਦੇ ਸੀ।
ਚਾਚੀ ਜੀ, ਮੇਰਾ ਨਾ ਤੁਹਾਨੂੰ ਮਾਂ ਕਹਿਣ ਨੂੰ ਬੜਾ ਦਿਲ ਕਰਦਾ ਹੈ, ਪਰ ਕੀ ਕਰਾਂ, ਆ ਮੱਚੜਾ ਨਾ ਚਾਚੀ ਮੇਰੇ ਮੂੰਹ ਤੇ ਹੀ ਚੜ ਗਿਆ।
ਫੇਰ ਕੀ ਹੁੰਦਾ, ਚਾਚੀ ਕਹਿ ਲੈ ਚਾਹੇ ਮਾਂ ਕਹਿ ਲੈ, ਜੋ ਮਰਜ਼ੀ ਕਹਿ ਲੈ ਪੁੱਤ। ਆ ਜਦੋਂ ਮੇਰਾ ਆਪਦਾ ਪੁੱਤ ਹੀ ਮੈਨੂੰ ਚਾਚੀ ਕਹਿੰਦਾ, ਇਹਦੇ ਨਾਲ ਕੀ ਫਰਕ ਪੈਂਦਾ? ਤੂੰ ਕਹਿ ਲੈ।
ਹਾਂ, ਫੇਰ ਵੀ ਨੂੰਹ ਤਾਂ ਮੈਂ ਤੁਹਾਡੀ ਹੀ ਆ ਨਾ।
ਹੋਰ ਇਹ ਤਾਂ ਹੈ, ਨੂੰਹ ਤਾਂ ਮੇਰੀ ਓ ਵੱਜੇਗੀ।
ਕੀ ਹੋ ਗਿਆ ਚਾਚੀ ਜੀ, ਧੌਣ ਦੁਖਦੀ ਆ?
ਬਸ ਬਾਹਲਾ ਹੀ ਦੁਖਦਾ, ਤੈਨੂੰ ਪਤਾ ਹੀ ਹੈ ਕੇਰਾਂ ਮੋਢੇ ਗੋਡੇ ਜੇ ਦੁਖਣ ਲੱਗ ਜਾਣ ਫੇਰ ਕਾਹਨੂੰ ਰਾਸ ਆਉਂਦੇ ਨੇ ਇਹ।
ਫਿਰ ਤੁਸੀਂ ਮੈਨੂੰ ਪਹਿਲਾਂ ਦਾ ਕਿਉਂ ਨਹੀਂ ਦੱਸਿਆ? ਮੈਂ ਲਿਆ ਕੇ ਤੇਲ ਮਲ ਦਿੰਦੀ।
ਤੂੰ ਐਂ ਕਰ, ਤੇਲ ਫੜਾ ਦੇ, ਮੈਂ ਮਾਲਸ਼ ਤਾਂ ਆਪੇ ਕਰ ਲੂੰ।
ਅੱਛਾ, ਮੇਰੇ ਹੁੰਦਿਆਂ ਤੁਸੀਂ ਆਪ ਕਿਉਂ ਆਪਦੀ ਮਾਲਿਸ਼ ਕਰੋਗੇ? ਮੈਂ ਹੁਣੇ ਲਿਆ ਕੇ ਤੇਲ ਮਲਦੀ ਆ ਤੁਹਾਡੀ ਧੌਣ ਤੇ, ਨਾਲੇ ਦੇਖਿਓ ਤੁਹਾਨੂੰ ਕਿੰਨਾ ਆਰਾਮ ਮਿਲਦਾ।
ਚੰਗਾ ਪੁੱਤ, ਲਿਆ।
ਲੈ ਦੇਖ ਲੈ ਹੁਣ ਰਾਣੀ ਦੇ ਮੂਹਰੇ ਕਿਵੇਂ ਚੰਗੀ ਬਣ ਬਣ ਦਿਖਾਉਂਦੀ ਹੈ। ਨਹੀਂ ਇਹ ਤਾਂ ਮੈਨੂੰ ਵੀ ਪਤਾ ਹੈ ਵੀ ਤੂੰ ਕਿੰਨੀ ਕੁ ਚੰਗੀ ਹੈਗੀ। ਹਰ ਰਾਣੀ ਨੂੰ ਉਂਗਲਾਂ ਲਾ ਲਾ ਕੇ ਨਾ ਮੇਰੇ ਨਾਲ ਵੀ ਫਰਕ ਤੈਂ ਪਵਾਇਆ। ਕੋਈ ਨਾ ਪਾਪਣੇ, ਇਹਦਾ ਪਾਪ ਤਾਂ ਤੈਨੂੰ ਲੱਗੂਗਾ ਹੀ। ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ, ਮੇਰਾ ਹੱਸਦਾ ਵਸਦੇ ਘਰ ਨੂੰ ਪਾੜ ਕੇ ਰੱਖਤਾ। ਉਧਰ ਕੁੜੀ ਦਾ ਪਤਾ ਨਹੀਂ ਕੀ ਹਾਲ ਹੋਣਾ, ਪਤਾ ਨਹੀਂ ਉਹਦੇ ਸਹੁਰੇ ਉਹਨੂੰ ਕਿਵੇਂ ਰੱਖਦੇ ਹੋਣਗੇ ਕਿਵੇਂ ਨਾ। ਤਾਰੀ ਨੂੰ ਕਹਿਣੀ ਆ ਵੀ ਜਸ਼ਨ ਨੂੰ ਫੋਨ ਕਰਕੇ ਪੁੱਛ ਕੀ ਹਾਲ ਹੈ ਉਹਦਾ।
ਓਹੋ, ਇੰਨੇ ਦਿਨ ਹੋ ਗਏ ਦੀ ਸੋਚ ਲੱਗੀ ਪਈ ਸੀ।
ਇਹ ਕੀ ਬੋਲਣਾ? ਚੱਲ ਮੈਂ ਕੀ ਕਰਦਾ ਓਏ? ਇਹ ਕੀ ਆ ਓਏ?
ਇਹ ਗੱਲ ਮੈਨੂੰ ਤੈਨੂੰ ਪੁੱਛਣੀ ਚਾਹੀਦੀ ਆ ਵੀ ਇਹ ਕੀ ਆ ਨਾ, ਜਿਹੜੇ ਕਾਗਜ਼ਾਂ ਤੇ ਸਾਈਨ ਕਰਾ ਕੇ ਤੂੰ ਧੋਖੇ ਨਾਲ ਲਿਆ ਆ, ਤਾਂ ਤੈਨੂੰ ਕੀ ਲੋੜ ਸੀ ਉਹ ਧੋਖੇ ਕਰਨ ਦੀ?
ਅੱਛਾ, ਫਿਰ ਤੈਨੂੰ ਵੱਡੇ ਵੈਲੀ ਨੂੰ ਪਤਾ ਲੱਗ ਹੀ ਗਿਆ ਹੈ।
ਆਹੋ।
ਚੱਲ ਕੋਈ ਨਾ, ਇੱਕ ਨਾ ਇੱਕ ਦਿਨ ਤਾਂ ਪਤਾ ਲੱਗਣਾ ਹੀ ਸੀ। ਜੇ ਹੁਣ ਲੱਗ ਗਿਆ ਫਿਰ ਕੀ ਗੱਲ ਹੈ? ਹਾਂ, ਕਰਿਆ ਧੋਖਾ ਮੈਂ। ਨਾਲੇ ਮੈਂ ਕਿਹੜਾ ਕਿਸੇ ਸਾਫ਼ ਸੁਥਰੇ ਬੰਦੇ ਨਾਲ ਧੋਖਾ ਕਰਿਆ, ਉਹਦੇ ਨਾਲ ਕਰਿਆ ਜਿਹੜੇ ਲੋਕ ਲੋਕਾਂ ਨਾਲ ਕਰਦੇ ਨੇ।
ਮੈਂ ਕੀ ਲੋਕਾਂ ਨਾਲ ਕਰਦੇ ਨੇ? ਜੇ ਤੈਨੂੰ ਕੁਝ ਚਾਹੀਦਾ ਸੀ, ਤੇਰਾ ਹਿੱਸਾ ਇਸ ਘਰ ਚੋਂ ਮਿਲਦਾ ਰਿਹਾ ਸੀ ਤੈਨੂੰ, ਫਿਰ ਧੋਖੇ ਨਾਲ ਇਹ ਸਭ ਕੁਝ ਕਰਨ ਦੀ ਕੀ ਲੋੜ ਸੀ?
ਜੇ ਹਿੱਸਾ ਮਿਲ ਰਿਹਾ ਸੀ ਨਾ ਤਾਂ ਮੈਂ ਚੁੱਪਚਾਪ ਲੈ ਲੈਂਦਾ, ਪਰ ਤੁਸੀਂ ਕਰਦੇ ਸੀ ਨਖਰੇ ਤੇ ਕਢਾਉਂਦੇ ਸੀ ਹਾੜੇ। ਲੱਗ ਗਈ ਸਮਝ?
ਸ਼ਰਮ ਕਰ ਲੋ, ਸ਼ਰਮ।
ਨਾ ਕੀ ਸ਼ਰਮ ਕਰ ਲੋ ਹੈ?
ਤੈਨੂੰ ਕੀ ਲੋੜ ਪਈ ਸੀ ਆਪਣੇ ਛੋਟੇ ਭਾਈ ਨਾਲ ਧੋਖਾ ਕਰਨ ਦੀ?
ਨਾ ਜੇ ਐ ਨਾ ਕਰਦਾ ਫਿਰ ਹੋਰ ਕਿਵੇਂ ਕਰਦਾ? ਮੈਂ ਤੁਹਾਡੇ ਮੂਹਰੇ ਬਿਲਕਦਾ ਰਿਹਾ ਤੇ ਤੁਹਾਡੇ ਮੂਹਰੇ ਹਾੜੇ ਕੱਢਦਾ ਰਿਹਾ ਵੀ ਭਾਈ ਮੈਨੂੰ ਆਪਦਾ ਹਿੱਸਾ ਦੇ ਦਿਓ, ਦੇ ਦਿਓ, ਦੇ ਦਿਓ, ਪਰ ਤੁਸੀਂ ਤਾਂ ਮਾਂ ਪੁੱਤਾਂ ਨੇ ਮੇਰੀ ਗੱਲ ਹੀ ਨਹੀਂ ਗੌਲੀ ਹੈ।
ਨਾ
ਦੇਣ ਨੂੰ ਮੰਨੇ ਨਹੀਂ ਫੇਰ ਸੀ।
ਦੇਣ ਨੂੰ ਮੰਨੇ ਨਹੀਂ, ਦੇਣ ਨੂੰ ਮੰਨਿਓ ਜਦੋਂ ਤੁਹਾਡੇ ਗਲ 'ਚ ਗੂਠਾ ਦਿੱਤਾ ਫਿਰ ਮੰਨਿਓ ਤੁਸੀਂ।
ਤੈਨੂੰ ਤੇਰਾ ਹਿੱਸਾ ਲੈਣ ਤੋਂ ਜਵਾਬ ਕਿਹਨੇ ਦਿੱਤਾ ਸੀਗਾ, ਇਹ ਗੱਲ ਤਾਂ ਦੱਸ ਦੇ। ਤੈਨੂੰ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਸੀ ਵੀ ਜਿਹੜਾ ਤੇਰਾ ਹਿੱਸਾ ਬਣਦਾ ਲੈ ਲਾ।
ਮੈਂ ਆਪਦਾ ਬਣਦਾ ਹਿੱਸਾ ਹੀ ਲਿਆ ਛੋਟੇ ਭਾਈ।
ਹੁਣ ਤੂੰ ਰਹਿਣ ਦੇ ਓਏ, ਝੂਠ ਨਾ ਬੋਲ, ਸਭ ਪਤਾ ਲੱਗ ਗਿਆ ਤੇਰੀਆਂ ਚਲਾਕੀਆਂ ਦਾ, ਕੀ ਚਲਾਕੀ ਕੀਤੀ ਹੈ ਤੂੰ ਉਹਦੇ ਕਾਗਜ਼ਾਂ 'ਚ।
ਉਹ ਯਾਰ ਚਲਾਕੀ ਕਰੀ ਐ, ਫਿਰ ਮੈਂ ਕਿਹੜਾ ਲੁਕਾਉਣਾ? ਮੈਂ ਸਾਰਾ ਹਿਸਾਬ ਕਿਤਾਬ ਲਾ ਕੇ ਸਣੇ ਡਿੰਪਲ ਦੇ ਘਰ ਦਾ ਹਿੱਸਾ ਲਿਆ ਤੇ ਉਹ ਮੇਰਾ ਬਣਦਾ ਵੀ ਸੀ, ਮੇਰਾ ਹੱਕ ਸੀ।
ਦੇਖ ਲਿਆ, ਉਹਦੀਆਂ ਉਂਗਲਾਂ ਤੇ ਚੜਿਆ ਹੋਇਆ ਸੀਗਾ, ਉਹਨੇ ਕਰਵਾਇਆ ਜਿਹੜਾ ਕੁਝ ਕਰਵਾਇਆ ਹੈਗਾ।
ਡਿੰਪਲ ਨੂੰ ਨਾ
ਓਏ ਕਿਸੇ ਨੇ ਨਹੀਂ ਕਰਾਇਆ, ਨਾ ਉਹਨੇ ਕਰਾਇਆ ਨਾ ਕਿਸੇ ਹੋਰ ਨੇ ਕਰਾਇਆ। ਮੇਰਾ ਬਣਦਾ ਹਿੱਸਾ ਸੀ ਤਾਂ ਮੈਂ ਲਿਆ, ਤੇ ਨਾ ਮੈਂ ਕਿਸੇ ਤੋਂ ਡਰਦਾ। ਕੱਲ ਵੀ ਕਹਿੰਦਾ ਸੀ ਤੇ ਅੱਜ ਵੀ ਕਹਿਣਾ ਵੀ ਹਾਂ ਮੇਰਾ ਹੱਕ ਸੀ ਤਾਂ ਮੈਂ ਲੈ ਲਿਆ।
ਪੈ ਗਈ ਤੇਰੇ ਕਾਲਜੇ ਠੰਡ ਮੇਰੇ ਪੁੱਤਾਂ ਵਿੱਚ ਕਲੇਸ਼ ਪਾ ਕੇ, ਮੇਰਾ ਘਰ ਪੱਟ ਕੇ।
ਮੰਮੀ ਜੀ, ਮੈਂ ਕੀ ਕੀਤਾ? ਜੋ ਕੁਛ ਕੀਤਾ ਤੁਹਾਡੇ ਮੁੰਡੇ ਨੇ ਕੀਤਾ, ਤੁਸੀਂ ਹੀ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਹੋ। ਨਾਲੇ ਮੈਂ ਤਾਂ ਇੱਥੇ ਦੇਖਣ ਆਈ ਸੀ ਕਿ ਦੋਨੋਂ ਭਰਾ ਲੜਦੇ ਨੇ, ਕਿੰਨੇ ਕੁ ਸੋਹਣੇ ਲੱਗਦੇ ਨੇ।
ਦੇਖ ਲਿਆ, ਜਿਹਦੇ ਮਗਰ ਲੱਗ ਕੇ ਰੰਨ ਆਪਣੀ ਦੇ ਲੜਾਈ ਕਰਦਾ, ਕਿਵੇਂ ਮੱਚਦੀਆਂ ਨੇ, ਕਿਵੇਂ ਜਲਦੀਆਂ ਨੇ।
ਜਲਦੇ ਆ?
ਖੁਸ਼ ਹੁੰਦੀਆਂ ਨੇ, ਖੁਸ਼।
ਉਹ ਖੁਸ਼ ਤਾਂ ਤੁਸੀਂ ਹੁੰਨੇ ਹੋ, ਸ਼ਰਮ ਕਰ ਲਓ। ਅੱਜ ਤੱਕ ਤੁਸੀਂ ਲੋਕਾਂ ਦੇ ਘਰਾਂ 'ਚ ਅੱਗ ਹੀ ਲਾਈ ਸੀ, ਹੁਣ ਜਦੋਂ ਆਪਦੇ ਘਰ 'ਚ ਅੱਗ ਲੱਗੀ ਕਿੱਦਾਂ ਦਾ ਲੱਗ ਰਿਹਾ? ਮੈਨੂੰ ਤਾਂ ਬਹੁਤ ਚੈਨ ਮਿਲ ਰਿਹਾ।
ਤੈਨੂੰ ਤਾਂ ਚੈਨ ਮਿਲਣਾ ਹੀ ਆ। ਸਾਰੇ ਘਰ 'ਚ ਕਲੇਸ਼ ਦੀ ਜੜ ਤੂੰ ਹੈਗੀ। ਇਹੀ ਲਾਉਂਦੀ ਆ ਉਂਗਲਾਂ, ਪਹਿਲਾਂ ਇਸ਼ੂ ਤੇ ਲਾਈਆਂ, ਫਿਰ ਬਾਅਦ 'ਚ ਇਸੇ ਨੇ ਕਿਹਾ ਮੈਨੂੰ ਹੁਣ।
ਮੇਰਾ ਤਾਂ ਦਿਲ ਕਰਦਾ ਇਹਦੇ ਨਾਲ ਮੈਂ ਗਲ।
ਓ ਮਾਂ, ਡਿੰਪਲ ਦੇ ਹੱਥ ਨਾ ਲਾਈ, ਲੱਗੀ ਸਮਝ ਤੈਨੂੰ? ਜਿਹੜੀ ਗੱਲ ਮੈਂ ਤੈਨੂੰ ਕਹਿਣਾ, ਮੇਰਾ ਹੱਕ ਸੀ ਮੈਂ ਲੈ ਲਿਆ, ਤੇ ਹੁਣ ਮੈਂ ਇੱਥੋਂ ਛੇਤੀ ਤਿੱਤਰ ਹੋ ਜਾਊਂਗਾ। ਲੱਗੀ ਸਮਝ ਤੁਹਾਨੂੰ?
ਓਏ ਤੂੰ ਤਾਂ ਗਿਆ ਹੈ, ਤੂੰ ਕੀ ਤਿੱਤਰ ਹੋਏਗਾ? ਤੈਨੂੰ ਤਾਂ ਤਿੱਤਰ ਮੈਂ ਕਰਵਾਉਣਾ। ਬਾਹਲੇ ਵੱਡੇ ਸੁਪਨੇ ਦੇਖਦਾ ਫਿਰਦਾ ਨਾ ਤੂੰ, ਤਿੱਤਰ ਹੋਣਾ ਤਿੱਤਰ ਹੋਣਾ। ਆ ਜਾ, ਤੈਨੂੰ ਮੈਂ ਦੱਸਦਾ ਹੁਣ ਤਿੱਤਰ ਕਿਵੇਂ ਹੋਈਦਾ।
ਆਪਾਂ ਨੇ ਤਾਂ ਜਿਹੜਾ ਕੁਝ ਕਰਨਾ ਸੀ ਕਰ ਲਿਆ, ਹੁਣ ਜਿਹੜਾ ਕੁਝ ਤੁਹਾਡੇ ਤੋਂ ਹੁੰਦਾ ਉਹ ਤੁਸੀਂ ਕਰ ਲਿਓ।
ਪ੍ਰੀਤ, ਪ੍ਰੀਤ, ਪ੍ਰੀਤ,
ਹਾਂਜੀ ਵੀਰੇ, ਤੁਸੀਂ ਇੰਨੀ ਉੱਚੀ ਉੱਚੀ ਆਵਾਜ਼ਾਂ ਕਿਉਂ ਮਾਰ ਰਹੇ ਸੀ ਮੈਨੂੰ?
ਮੈਂ ਉੱਚੀ ਆਵਾਜ਼ ਆ ਤੈਨੂੰ ਕਿਸੇ ਗਲਤੀ ਮਾਰ ਰਿਹਾ। ਤੇਰਾ ਕਾਫੀ ਟਾਈਮ ਦਾ ਇਹੀ ਸਵਾਲ ਸੀ ਨਾ ਵੀ ਡਿੰਪਲ ਦਾ ਇਸ ਘਰ ਨਾਲ ਕੀ ਰਿਸ਼ਤਾ ਤੇ ਡਿੰਪਲ ਇੱਥੇ ਕਿਉਂ ਰਹਿੰਦੀ ਆ?
ਹਾਂ ਹਾਂ ਪੁੱਤ, ਮੈਂ ਦੱਸਿਆ ਹੋਇਆ ਵੀ ਡਿੰਪਲ ਇਸ ਘਰ ਦੀ ਨੌਕਰਾਣੀ ਆ।
ਹਾਂ ਹਾਂ ਵੀਰੇ, ਮੈਨੂੰ ਦੱਸਿਆ ਮੌਮ ਨੇ ਵੀ ਇਸ ਘਰ ਦੀ ਮੇਡ ਆ ਡਿੰਪਲ।
ਮੇਡ ਮੂਡ ਕੋਈ ਨਹੀਂ ਹੈਗੀ। ਦੱਸਾਂ ਕੀ ਲੱਗਦੀ ਆ ਡਿੰਪਲ ਇਸ ਘਰ ਦੀ? ਦੱਸਾਂ, ਡਿੰਪਲ ਇਸ ਘਰ ਦੀ ਵੱਡੀ ਨੂੰਹ ਆ, ਈਸ਼ੂ ਦੇ ਪਹਿਲੇ ਘਰ ਵਾਲੀ।
ਕੀ?